ਜਿਵੇਂ-ਜਿਵੇਂ ਵਿਆਹ ਦੇ ਦਿਨ ਨਜ਼ਦੀਕ ਆ ਰਹੇ ਸਨ, ਸਿਮਰੋ ਦੀ ਉਤਸੁਕਤਾ ਅਤੇ ਚਿੰਤਾ ਦੋਵੇਂ ਵਧਦੀਆਂ ਜਾ ਰਹੀਆਂ ਸਨ। ਦੇਵ ਨੂੰ ਪੁੱਤਾਂ ਵਾਂਗ ਪਾਲਿਆ ਸੀ ਸਿਮਰੋ ਨੇ। ਹੁਣ ਉਹ ਉਸ ਦੇ ਵਿਆਹ ਵਿੱਚ ਵੀ ਕੋਈ ਕਮੀ ਨਹੀਂ ਸੀ ਰਹਿਣ ਦੇਣਾ ਚਾਹੁੰਦੀ, ਪਰ ਉਹਦੇ ਲਈ ਇਹ ਜ਼ਿੰਮੇਵਾਰੀ ਬੜੀ ਚੁਣੌਤੀ ਜਾਪਦੀ ਸੀ। ਵਿਆਹ ਵਿੱਚ ਕੋਈ ਕਮੀ ਪੇਸ਼ੀ ਦੇ ਡਰ ਤੋਂ ਉਸਨੇ ਸਿੰਨੋ ਦੀ ਸਲਾਹ ਲੈ ਲੈਣੀ ਵੀ ਜ਼ਰੂਰੀ ਸਮਝੀ। ਘਰ ਵਿੱਚ ਬਜ਼ੁਰਗ ਉਹੀ ਤਾਂ ਸੀ ਜੋ ਸਿਮਰੋ ਨੂੰ ਰੋਹ ਰੀਤਾਂ ਬਾਰੇ ਦੱਸ ਸਕਦੀ ਸੀ। ਸਿਮਰੋ ਸਿੰਨੋ ਦੇ ਘਰ ਗਈ ਅਤੇ ਸਿੰਨੋ ਨੂੰ ਦੇਵ ਦੇ ਵਿਆਹ ਨਾਲ ਸੰਬੰਧਿਤ ਸਾਰੀਆਂ ਗੱਲਾਂ ਪੁੱਛੀਆਂ। ਸਿੰਨੋ ਤਾਂ ਪਹਿਲਾਂ ਹੀ ਕੜਮ ਚੌਧਰੀ ਬਣਨ ਲਈ ਤਿਆਰ ਬੈਠੀ ਸੀ। ਉਸਨੇ ਸਾਰੀਆਂ ਗੱਲਾਂ ਸਿਮਰੋ ਨੂੰ ਸਮਝਾਈਆਂ ਅਤੇ ਕਿਹਾ, ਤੂੰ ਚਿੰਤਾ ਨਾ ਕਰ, ਮੈਂ ਤੇਰੇ ਨਾਲ ਹੀ ਰਹੂੰਗੀ, ਸਾਰਾ ਕੁਝ ਦੱਸ ਦਊਂਗੀ। ਸਿਮਰੋ ਨੂੰ ਥੋੜ੍ਹਾ ਸੁੱਖ ਦਾ ਸਾਹ ਆਇਆ। ਧਰਮ ਸਿੰਘ ਵੀ ਛੁੱਟੀ ਆ ਗਿਆ। ਉਸਨੇ ਆਉਂਦੇ ਸਾਰ ਘਰ ਦੀ ਸਾਫ਼ ਸਫਾਈ ਕਰਾਉਣੀ ਸ਼ੁਰੂ ਕਰ ਦਿੱਤੀ। ਸਾਰਾ ਟੱਬਰ ਚਾਈ ਚਾਈ ਸਾਰੇ ਕੰਮ ਕਰਦਾ ਫਿਰਦਾ ਸੀ। ਸਿੰਨੋ ਵੀ ਦਿਨ ਵਿੱਚ ਦੋ ਗੇੜੇ ਲਾ ਜਾਂਦੀ। ਚਰਨੀ ਵਿਆਹ ਤੋਂ ਚਾਰ ਕੁ ਦਿਨ ਪਹਿਲਾਂ ਆਪਣੇ ਘਰ ਵਾਲੇ ਤੇ ਬੱਚਿਆਂ ਨੂੰ ਲੈ ਕੇ ਪਹੁੰਚ ਗਈ ਤਾਂ ਜੋ ਸਿਮਰੋ ਦਾ ਹੱਥ ਵਟਾ ਸਕੇ। ਵਿਆਹ ਦਾ ਦਿਨ ਵੀ ਆ ਗਿਆ। ਸਾਰੀਆਂ ਰਸਮਾਂ ਕਰਕੇ ਬਰਾਤ ਨੂੰ ਤੋਰਿਆ ਗਿਆ। ਬਰਾਤ ਤੋਰਨ ਤੋਂ ਬਾਅਦ ਮੇਲਣਾਂ ਨੇ ਗਿੱਧਾ ਪਾ ਪਾ ਕੇ ਧਰਤੀ ਪੁੱਟ ਦਿੱਤੀ। ਸ਼ਾਮ ਨੂੰ ਬਰਾਤ ਵਾਪਸ ਆਈ ਤਾਂ ਸਿਮਰੋ ਨੇ ਸਿੰਨੋ ਨੂੰ ਕਿਹਾ, ਚਾਚੀ ਤੂੰ ਦੇਵ ਅਤੇ ਵਹੁਟੀ ਦੇ ਸਿਰ ਤੋਂ ਪਾਣੀ ਵਾਰ। ਸਿੰਨੋ ਤਾਂ ਪਹਿਲਾਂ ਹੀ ਤਿਆਰ ਬੈਠੀ ਸੀ। ਚਰਨੀ ਨੂੰ ਸਿਮਰੋ ਦੀ ਇਹ ਗੱਲ ਚੰਗੀ ਨਾ ਲੱਗੀ। ਉਹਨੇ ਹੌਲੀ ਜਿਹੀ ਕੂਹਣੀ ਸਿਮਰੋ ਦੇ ਮਾਰੀ ਤੇ ਕਿਹਾ, ਭਰਜਾਈ ਕੀ ਕਰਦੀ ਤੂੰ? ਕਾਲੇ ਮੂੰਹ ਵਾਲੀ ਨੂੰ ਪ੍ਰਧਾਨ ਬਣਾਈ ਜਾਨੀ। ਤੂੰ ਵੀ ਤਾਂ ਮਾਂ ਵਰਗੀ ਆਂ, ਤੂੰ ਕਰ ਇਹ ਰਸਮ। ਸਿਮਰੋ ਮਸਕੜੀ ਜਿਹੀ ਹੱਸ ਕੇ ਹੌਲੀ ਦੇਣੇ ਬੋਲੀ, ਭੈਣ ਜੀ ਕਰ ਲੈਣ ਦੇ ਇਹਨੂੰ, ਜੋ ਗੁੜ ਦਿੱਤਾ ਮਰ ਜਾਵੇ, ਉਹਨੂੰ ਜ਼ਹਿਰ ਦੇਣ ਦੀ ਕੀ ਲੋੜ। ਇਹਦਾ ਕੀ ਪਤਾ ਕਿਹੜੇ ਵੇਲੇ ਇਹਦੇ ਵਿੱਚ ਬਾਬਾ ਆ ਜਾਣ, ਸਾਰਾ ਕੰਮ ਸ਼ਾਂਤੀ ਨਾਲ ਨੇਪਰੇ ਚੜ੍ਹ ਜਾਣ। ਚਰਨੀ ਸਬਰ ਦਾ ਘੁੱਟ ਭਰ ਕੇ ਚੁੱਪ ਕਰ ਗਈ। ਸਿੰਨੋ ਨੇ ਪਾਣੀ ਵਾਰ ਕੇ ਜੋੜੀ ਨੂੰ ਘਰ ਦੇ ਅੰਦਰ ਵਾੜਿਆ। ਧਰਮ ਸਿੰਘ ਨੇ ਢੋਲ ਵਾਲੇ ਨੂੰ ਬੁਲਾਇਆ ਹੋਇਆ ਸੀ, ਜਿਸ ਦਾ ਸ਼ਾਇਦ ਕਿਸੇ ਨੂੰ ਵੀ ਨਹੀਂ ਸੀ ਪਤਾ। ਜਿਵੇਂ ਹਨੇਰਾ ਹੋਇਆ, ਢੋਲ ਵਾਲੇ ਨੇ ਢੋਲ ਨੂੰ ਥਾਪ ਦਿੱਤੀ। ਸਾਰਾ ਮੇਲ ਹੈਰਾਨ ਰਹਿ ਗਿਆ। ਸਾਰੇ ਮੁੰਡੇ ਅੱਖ ਦੇ ਫੋਰ ਵਿੱਚ ਕੂਕਾਂ ਮਾਰਦੇ ਢੋਲੀ ਦੇ ਦੁਆਲੇ ਇਕੱਠੇ ਹੋ ਗਏ। ਹੁਕਮ ਸਿੰਘ ਹੈਰਾਨ ਸੀ, ਢੋਲ ਵਾਲਾ ਕਿੱਥੋਂ ਆ ਗਿਆ, ਪਰ ਉਹ ਖੁਸ਼ ਸੀ ਕਿ ਉਸ ਦੀ ਕਬੀਲਦਾਰੀ ਨਜਿੱਠੀ ਗਈ ਸੀ। ਮੁੰਡਿਆਂ ਨੇ ਬੋਲੀ ਪਾ ਪਾ ਕੇ ਖੂਬ ਭੰਗੜਾ ਪਾਇਆ। ਜਦੋਂ ਸਾਰੇ ਭੰਗੜਾ ਪਾ ਕੇ ਥੱਕ ਗਏ ਤਾਂ ਢੋਲੀ ਨੂੰ ਉਸ ਦਾ ਲਾਗ ਦੇ ਕੇ ਵਿਦਾ ਕਰ ਦਿੱਤਾ ਗਿਆ। ਸਾਰੇ ਮੁੰਡਿਆਂ ਨੇ ਖਾਣਾ ਖਾਧਾ ਤੇ ਮੰਜਿਆਂ ਤੇ ਢੇਰੀ ਹੋ ਗਏ। ਅਗਲੇ ਦਿਨ ਨਵੀਂ ਵਿਆਹੀ ਵਹੁਟੀ ਨੂੰ ਪਿੰਡ ਦੇ ਧਾਰਮਿਕ ਸਥਾਨਾਂ ਤੇ ਮੱਥਾ ਟਿਕਾਇਆ ਗਿਆ। ਵੱਡੇ ਵਡੇਰਿਆਂ ਨੂੰ ਚੂਨ ਪਾ ਕੇ ਮੱਥਾ ਟੇਕਿਆ ਗਿਆ। ਬਾਬੂ ਅਤੇ ਅਮਨ ਵੀ ਨਵੀਂ ਚਾਚੀ ਨੂੰ ਮਿਲ ਕੇ ਬਹੁਤ ਖੁਸ਼ ਸਨ। ਬਾਬੂ ਤਾਂ ਚਾਚੀ ਚਾਚੀ ਕਰਦੀ ਦਾ ਮੂੰਹ ਸੁੱਕਦਾ ਸੀ। ਮੱਥਾ ਟਿਕਾਉਂਦਿਆਂ ਦੁਪਹਿਰ ਹੋ ਗਈ। ਉਸ ਤੋਂ ਬਾਅਦ ਵਹੁਟੀ ਨੇ ਫੇਰਾ ਪਾਉਣ ਲਈ ਪੇਕੇ ਜਾਣਾ ਸੀ। ਚੰਨੀ ਚਾਹੁੰਦੀ ਸੀ ਕਿ ਸਿਮਰੋ ਸੱਸ ਦੀ ਥਾਂ ਵਹੁਟੀ ਦੇ ਨਾਲ ਜਾਵੇ, ਪਰ ਸਿਮਰੋ ਨੇ ਕਿਹਾ ਕਿ ਭੈਣ ਜੀ, ਸਿੰਨੋ ਚਾਚੀ ਆਪਣੇ ਘਰ ਦੀ ਵੱਡੀ ਆ ਤੇ ਨਾਲੇ ਸਿਆਣੀ ਵੀ, ਇਹਨੂੰ ਜਾ ਲੈ ਇਹਨੂੰ ਲੈ ਜਾਵੋ, ਮੈਂ ਘਰ ਰਹਿੰਦੀ ਹਾਂ। ਹੁਕਮ ਸਿੰਘ ਨੇ ਵੀ ਇਸ ਗੱਲ ਦੀ ਹਾਮੀ ਭਰ ਦਿੱਤੀ। ਚਰਨੀ ਨੇ ਵੀ ਮਨ ਮਾਰ ਕੇ ਉਹਨਾਂ ਦੋਵਾਂ ਦੀ ਗੱਲ ਮੰਨ ਲਈ ਅਤੇ ਨਵੀਂ ਵਿਆਹੀ ਭਰਜਾਈ ਨਾਲ ਫੇਰਾ ਪਾਉਣ ਉਸ ਦੇ ਪੇਕੇ ਚਲੇ ਗਏ। ਵਿਆਹ ਤੋਂ ਬਾਅਦ ਸਾਰੇ ਰਿਸ਼ਤੇਦਾਰਾਂ ਨੂੰ ਵਿਆਹ ਦੀ ਭਾਜੀ ਅਤੇ ਰੀਤ ਅਨੁਸਾਰ ਕੱਪੜੇ ਲੀੜੇ ਦੇ ਕੇ ਵਿਦਾ ਕੀਤਾ ਗਿਆ। ਚਰਨੀ ਵੀ ਆਪਣੇ ਪਰਿਵਾਰ ਨਾਲ ਆਪਣੇ ਸਹੁਰੇ ਘਰ ਚਲੀ ਗਈ। ਘਰ ਵਿੱਚ ਨਵੀਂ ਵਹੁਟੀ ਦੇ ਆਉਣ ਨਾਲ ਘਰ ਦੀ ਰੌਣਕ ਚਾਰ ਚੰਨ ਲੱਗ ਗਏ। ਬਾਬੂ ਅਤੇ ਅਮਨ ਨਵੀਂ ਚਾਚੀ ਦੇ ਅੱਗੇ ਪਿੱਛੇ ਘੁੰਮਦੀਆਂ ਰਹਿੰਦੀਆਂ। ਸਿਮਰੋ ਨੂੰ ਵੀ ਦਰਾਣੀ ਦੇ ਰੂਪ ਵਿੱਚ ਸੁਰਜੀਤ ਨਵੀਂ ਸਹੇਲੀ ਮਿਲ ਗਈ ਸੀ, ਪਰ ਇਹ ਖੁਸ਼ੀ ਥੋੜ੍ਹੇ ਦਿਨਾਂ ਦੀ ਹੀ ਸੀ। ਵਿਆਹ ਤੋਂ ਬਾਅਦ ਸਿੰਨੋ ਨੇ ਸਿਮਰੋ ਦੇ ਘਰ ਕੌਡੀ ਫੇਰਾ ਪਾਉਣਾ ਸ਼ੁਰੂ ਕਰ ਦਿੱਤਾ। ਸਿਮਰੋ ਨੇ ਬਾਬੂ ਨੂੰ ਸਕੂਲ ਭੇਜ ਕੇ ਘਰ ਦੇ ਕੰਮ-ਕਾਰ ਕਰਕੇ ਕੁੜੀਆਂ ਨੂੰ ਸਿਲਾਈ ਸਿਖਾਉਣ ਲੱਗ ਜਾਣਾ। ਸੁਰਜੀਤ ਨੂੰ ਸਿਲਾਈ ਨਹੀਂ ਆਉਂਦੀ ਸੀ। ਸਿਮਰੋ ਨੇ ਕਿਹਾ ਕਿ ਸੁਰਜੀਤ, ਤੂੰ ਵੀ ਸਿੱਖ ਲੈ। ਸਿਮਰੋ ਦੇ ਕਹਿਣ ਤੇ ਥੋੜ੍ਹੇ ਕੁ ਦਿਨ ਮਨ ਮਾਰ ਕੇ ਉਹ ਉਸ ਕੋਲ ਬੈਠ ਜਾਂਦੀ, ਪਰ ਉਸ ਦਾ ਮਨ ਸਿਲਾਈ ਸਿੱਖਣ ਵਿੱਚ ਬਿਲਕੁਲ ਵੀ ਨਾ ਲੱਗਦਾ। ਇੱਕ ਦਿਨ ਉਸਨੇ ਕਹਿ ਦਿੱਤਾ, ਭਾਬੀ, ਮੈਂ ਨਹੀਂ ਇਹ ਸੀੜੀ ਸਿਆਪਾ ਜਿਹਾ ਸਿੱਖਣਾ। ਸਿਮਰੋ ਨੂੰ ਉਸਦਾ ਇੰਜ ਬੋਲਣਾ ਚੰਗਾ ਤਾਂ ਨਾ ਲੱਗਾ, ਪਰ ਉਸਨੇ ਹੱਸ ਕੇ ਗੱਲ ਟਾਲ ਦਿੱਤੀ। ਸਿਮਰੋ ਰੋਜ਼ ਵਾਂਗ ਆਪਣੇ ਕੰਮ ਤੋਂ ਵਿਹਲੀ ਹੋ ਕੇ ਕੁੜੀਆਂ ਕੋਲ ਬੈਠ ਗਈ। ਸਿੰਨੋ ਵੀ ਆ ਕੇ ਸੁਰਜੀਤ ਕੋਲ ਬੈਠ ਗਈ। ਉਸਨੇ ਇੱਧਰ ਉੱਧਰ ਦੀਆਂ ਮਾਰ ਕੇ ਸੁਰਜੀਤ ਨੂੰ ਕਿਹਾ, ਕੁੜੇ ਸੁਰਜੀਤੋ, ਤੂੰ ਕਾਹਤੋਂ ਹਟ ਗਈ ਕੱਪੜੇ ਸੀਣੇ ਸਿੱਖਣੋਂ? ਸੁਰਜੀਤ ਨੇ ਕਿਹਾ, ਚਾਚੀ, ਮੇਰੇ ਨਹੀਂ ਪੱਲੇ ਪੈਂਦਾ ਕੁਛ ਵੀ। ਹਾ ਹਾ ਕੁੜੇ, ਅੱਧਾ ਪਿੰਡ ਸਿਮਰੋ ਤੋਂ ਕੱਪੜੇ ਸਿਉਣੇ ਸਿੱਖ ਗਿਆ, ਤੇਰੇ ਕਿਉਂ ਨਹੀਂ ਪੱਲੇ ਪੈਂਦਾ? ਨੀ ਤੈਨੂੰ ਸਿਖਾਉਂਦੀ ਨਹੀਂ ਹੋਣੀ ਚੱਜ ਨਾਲ, ਨਹੀਂ ਤਾਂ ਇਹਦੇ ਤੋਂ ਸਿੱਖੀਆਂ ਕੁੜੀਆਂ ਮਾਰ ਨਹੀਂ ਖਾ ਸਕਦੀਆਂ। ਨਹੀਂ ਚਾਚੀ, ਮੇਰਾ ਜੀਅ ਨਹੀਂ ਕਰਦਾ ਸਿੱਖਣ ਨੂੰ, ਸੁਰਜੀਤ ਨੇ ਕਿਹਾ। ਨੀ ਸੁਰਜੀਤੋ, ਤੈਨੂੰ ਨਹੀਂ ਪਤਾ, ਇਹ ਸਿਮਰੋ ਬਹੁਤ ਚਲਾਕ ਹੈ। ਇਹ ਤੈਨੂੰ ਸਾਰਾ ਦਿਨ ਕੰਮ ਨੂੰ ਡਾਹੀ ਰੱਖਦੀ ਹੈ ਤੇ ਆਪ ਦੂਹਰੀਆਂ ਦੂਹਰੀਆਂ ਕਮਾਈਆਂ ਕਰਦੀ ਹੈ। ਦਿਨੇ ਕੱਪੜਿਆਂ ਦਾ ਕੰਮ ਤੇ ਰਾਤ ਨੂੰ ਖੱਦਰ ਭੰਡਾਰ ਤੋਂ ਪੂਣੀਆਂ ਲਿਆ ਕੇ ਕੱਤਦੀ ਹੈ। ਸਿੰਨੋ ਦੀਆਂ ਗੱਲਾਂ ਸੁਣ ਕੇ ਉਸਦਾ ਵੀ ਮੱਥਾ ਠਣਕਿਆ। ਸਿਆਣੇ ਸੱਚ ਕਹਿੰਦੇ ਨੇ, ਸਿਖਾਲਤ ਪੱਥਰ ਪਾੜ ਦਿੰਦੀ ਹੈ। ਸਿੰਨੋ ਰੋਜ਼ ਕੋਈ ਨਾ ਕੋਈ ਗੱਲ ਐਸੀ ਕਰ ਜਾਂਦੀ ਜਿਸ ਦਾ ਸੁਰਜੀਤ ਦੇ ਦਿਲੋ ਦਿਮਾਗ ਤੇ ਗਹਿਰਾ ਅਸਰ ਹੁੰਦਾ। ਇੱਕ ਦਿਨ ਸਿਮਰੋ ਕੁੜੀਆਂ ਨੂੰ ਕਢਾਈ ਬਾਰੇ ਸਮਝਾ ਰਹੀ ਸੀ ਕਿ ਬਾਬੂ ਆਪਣੀ ਕਿਤਾਬ ਲੈ ਕੇ ਆ ਗਈ ਅਤੇ ਸਿਮਰੋ ਨੂੰ ਪੜ੍ਹਾਉਣ ਲਈ ਕਿਹਾ। ਸਿਮਰੋ ਨੇ ਕਿਹਾ, ਜਾ ਪੁੱਤ, ਤੇਰੀ ਚਾਚੀ ਵਿਹਲੀ ਆ, ਉਹਨੂੰ ਕਹਿ ਤੈਨੂੰ ਪੜ੍ਹਾ ਦੇਵੇ। ਬਾਬੂ ਕਿਤਾਬ ਲੈ ਕੇ ਚਾਚੀ ਕੋਲ ਚਲੀ ਗਈ। ਉਸ ਨੂੰ ਕਿਹਾ ਕਿ ਚਾਚੀ ਜੀ, ਮੈਨੂੰ ਪੜ੍ਹਾ ਦਿਓ। ਸਿੰਨੋ ਨੇ ਪਹਿਲਾਂ ਹੀ ਬੈਠੀ ਸੁਰਜੀਤ ਨੂੰ ਪੁੱਠ ਚਾੜ੍ਹ ਰਹੀ ਸੀ ਕਿ ਕਿਹਾ, ਤੂੰ ਪੜ੍ਹ ਕੇ ਕਿਹੜਾ ਡੀਸੀ ਲੱਗਣਾ ਨੀ, ਜਾ ਆਪਣੀ ਮਾਂ ਕੋਲ, ਆਪੇ ਪੜ੍ਹਾ ਲਵੇ ਤੈਨੂੰ। ਉਹ ਕੀ ਕਰਦੀ ਮਹਾਰਾਣੀ? ਬੀਬੀ, ਮੈਨੂੰ ਮੰਮੀ ਨੇ ਕਿਹਾ ਕਿ ਚਾਚੀ ਕੋਲੋਂ ਪੜ੍ਹਨ ਨੂੰ, ਬਾਬੂ ਨੇ ਹੌਲੀ ਜਿਹੀ ਬੋਲ ਕੇ ਕਿਹਾ। ਸੁਰਜੀਤ ਨੇ ਬਹਾਨਾ ਬਣਾਇਆ ਕਿ ਮੇਰਾ ਸਿਰ ਦੁਖਦਾ, ਜਾ ਆਪਣੀ ਮੰਮੀ ਤੋਂ ਹੀ ਜਾ ਕੇ ਪੜ੍ਹ, ਅਤੇ ਬਾਬੂ ਨੂੰ ਬਾਂਹ ਤੋਂ ਫੜ ਕੇ ਕਮਰੇ ਚੋਂ ਬਾਹਰ ਕੱਢ ਦਿੱਤਾ। ਬਾਬੂ ਉਨੀ ਪੈਰੀਂ ਵਾਪਸ ਆਪਣੀ ਮਾਂ ਕੋਲ ਆ ਗਈ। ਸਾਰੀ ਗੱਲ ਮਾਂ ਨੂੰ ਦੱਸ ਦਿੱਤੀ। ਸਿਮਰੋ ਨੇ ਬਾਬੂ ਨੂੰ ਆਪਣੇ ਕੋਲ ਬਿਠਾ ਕੇ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਥੋੜ੍ਹੀ ਦੇਰ ਬਾਅਦ ਹੀ ਸੁਰਜੀਤ ਦੇ ਕਮਰੇ ਵਿੱਚ ਸਿੰਨੋ ਅਤੇ ਸੁਰਜੀਤ ਦੋਵਾਂ ਦੇ ਉੱਚੀ-ਉੱਚੀ ਹੱਸਣ ਦੀਆਂ ਆਵਾਜ਼ਾਂ ਆਉਣ ਲੱਗੀਆਂ ਤਾਂ ਸਿਮਰੋ ਸਮਝ ਗਈ ਕਿ ਦਾਲ ਵਿੱਚ ਕੁਛ ਕਾਲਾ ਹੈ। ਜ਼ਰੂਰ ਸਿੰਨੋ ਨੇ ਹੀ ਸੁਰਜੀਤ ਦੇ ਕੰਨ ਭਰੇ ਹੋਣਗੇ। ਕੁੜੀਆਂ ਨੂੰ ਛੁੱਟੀ ਕਰਕੇ ਸਿਮਰੋ ਨੇ ਚਾਹ ਬਣਾਈ ਅਤੇ ਲੈ ਕੇ ਸੁਰਜੀਤ ਦੇ ਕਮਰੇ ਵਿੱਚ ਚਲੀ ਗਈ। ਸੁਰਜੀਤ, ਕੀ ਹੋਇਆ? ਬਾਬੂ ਕਹਿੰਦੀ ਚਾਚੀ ਦਾ ਸਿਰ ਦੁਖਦਾ। ਆਹੋ ਦੁਖਦਾ ਏ, ਸੁਰਜੀਤ ਨੇ ਰੁੱਖਾ ਜਿਹਾ ਜਵਾਬ ਦਿੱਤਾ। ਲੈ ਮੈਂ ਚਾਹ ਬਣਾ ਕੇ ਲਿਆਈ। ਸੁਰਜੀਤ ਉੱਠ ਕੇ ਬੈਠ ਗਈ ਅਤੇ ਚਾਹ ਦਾ ਗਲਾਸ ਸਿਮਰੋ ਦੇ ਹੱਥ ਵਿੱਚੋਂ ਫੜ ਲਿਆ। ਦੋਵੇਂ ਚੁੱਪਚਾਪ ਚਾਹ ਪੀਣ ਲੱਗ ਪਈਆਂ। ਸੁਰਜੀਤ ਨੇ ਧੁੱਪ ਤੋੜੀ ਅਤੇ ਕਿਹਾ, ਭਾਬੀ, ਜਿਹੜਾ ਲਿਆਂਦੀ ਕੱਤਣ ਨੂੰ, ਮੈਂ ਸੋਚਦੀ ਮੈਂ ਵੀ ਲਿਆ ਕੇ ਕੱਤਣਾ ਸ਼ੁਰੂ ਕਰ ਦੇਵਾਂ।
ਸਾਰਾ ਦਿਨ ਵਿਹਲੀ ਹੀ ਰਹਿੰਦੀ ਆਂ। ਸਿਮਰੋ ਸਿੰਨੋ ਦੀ ਰਗ-ਰਗ ਤੋਂ ਜਾਣੂ ਸੀ। ਉਸ ਨੂੰ ਸਮਝਦਿਆਂ ਦੇਰ ਨਾ ਲੱਗੀ। ਉਸਨੇ ਕਿਹਾ, ਜਿਵੇਂ ਤੈਨੂੰ ਠੀਕ ਲੱਗਦਾ ਸੁਰਜੀਤ, ਮਿਹਨਤ ਕਰਨ ਵਿੱਚ ਕੋਈ ਹਰਜ ਨਹੀਂ। ਸਿਮਰੋ ਨੇ ਚਾਹ ਪੀ ਕੇ ਦੋਵਾਂ ਦੇ ਗਿਲਾਸ ਚੁੱਕੇ ਅਤੇ ਚੌਂਕੇ ਵਿੱਚ ਆਪਣੇ ਹੋਰ ਕੰਮਾਂ ਵਿੱਚ ਰੁੱਝ ਗਈ। ਸਿਮਰੋ ਸੁਰਜੀਤ ਨੂੰ ਨਾਲ ਲੈ ਕੇ ਖੱਦਰ ਭੰਡਾਰ ਤੋਂ ਪੂਣੀਆਂ ਲੈ ਆਈ। ਸਿਮਰੋ ਨੇ ਆਪਣੀ ਸੱਸ ਵਾਲਾ ਚਰਖਾ, ਜਿਸ 'ਤੇ ਪਹਿਲਾਂ ਉਹ ਖੁਦ ਕੱਤਦੀ ਸੀ, ਸੁਰਜੀਤ ਨੂੰ ਦੇ ਦਿੱਤਾ ਅਤੇ ਆਪ ਆਪਣਾ ਦਾਜ ਵਾਲਾ ਚਰਖਾ ਪੇਟੀ ਵਿੱਚੋਂ ਕੱਢ ਲਿਆ। ਸੁਰਜੀਤ ਵੀ ਹੁਣ ਸਿਮਰੋ ਦੇ ਨਾਲ ਘਰ ਦਾ ਕੰਮ ਕਰਕੇ ਚਰਖਾ ਡਾਹ ਲੈਂਦੀ। ਸਿਮਰੋ ਦੇ ਅੰਦਰ ਇੱਕ ਡਰ ਘਰ ਕਰ ਗਿਆ ਕਿ ਸੁਰਜੀਤ ਸਿੰਨੋ ਦੇ ਹੱਥ ਚੜ੍ਹ ਕੇ ਕੋਈ ਗਲਤ ਕਦਮ ਨਾ ਚੁੱਕ ਲਵੇ। ਹਫ਼ਤਾ ਕੁ ਵਧੀਆ ਬੀਤ ਗਿਆ। ਸਿੰਨੋ ਗਾਹੇ ਬਗਾਹੇ ਆਉਂਦੀ, ਸਿਮਰੋ ਬਹੁਤਾ ਮੂੰਹ ਨਾ ਲਾਉਂਦੀ, ਬਸ ਹੂੰ ਹਾਂ ਕਰ ਛੱਡਦੀ। ਸਿੰਨੋ ਸੁਰਜੀਤ ਕੋਲ ਬੈਠ-ਬੈਠ ਕੇ ਚਲੀ ਜਾਂਦੀ। ਇੱਕ ਦਿਨ ਸਿੰਨੋ ਸੁਰਜੀਤ ਕੋਲ ਬੈਠੀ ਸੀ। ਸਿੰਨੋ ਉਸ ਨੂੰ ਕਹਿਣ ਲੱਗੀ, ਕੁੜੇ ਤੂੰ ਵੀ ਕੋਈ ਖੁਸ਼ਖਬਰੀ ਦੇਣੀ ਹੁਣ ਕਿ ਜੇਠ ਜਠਾਣੀ ਦਾ ਟੱਬਰ ਹੀ ਪਾਲੀ ਜਾਵੋਗੇ। ਪਹਿਲਾਂ ਤਾਂ ਉਹ ਥੋੜ੍ਹਾ ਸ਼ਰਮਾ ਗਈ, ਫਿਰ ਬੋਲੀ, ਕੀ ਮਤਲਬ ਚਾਚੀ? ਨੀ ਤੂੰ ਇੰਨੀ ਵੀ ਭੋਲੀ ਨਹੀਂ ਜਿੰਨੀ ਬਣਦੀ ਆ। ਸਿਮਰੋ ਦਾ ਸੁੱਖ ਨਾਲ ਟੱਬਰ ਆ, ਖੇਤਾਂ ਵਿੱਚ ਧੰਦਾ ਸਾਰਾ ਦਿਨ ਦੇਵ ਕਰਦਾ ਤੇ ਖਾਂਦੇ ਇਹਦੇ ਨਿਆਣੇ। ਇਹਦਾ ਆਪਣਾ ਆਦਮੀ ਬਾਹਰ ਕਮਾਈ ਕਰਦਾ, ਤੁਸੀਂ ਤਾਂ ਖੇਤੀ 'ਚੋਂ ਗੁਜ਼ਾਰਾ ਕਰਨਾ। ਬੁਰਾ ਮੰਨੀਂ, ਤੁਹਾਡੀ ਕਮਾਈ ਤਾਂ ਇਹਨਾਂ ਦੇ ਢਿੱਡ ਪਈ ਜਾਂਦੀ, ਤੁਹਾਨੂੰ ਕੀ ਬਚਦਾ? ਸਿੰਨੋ ਵੱਲੋਂ ਚਲਾਇਆ ਤੀਰ ਟਿਕਾਣੇ 'ਤੇ ਲੱਗਾ। ਗੱਲ ਤਾਂ ਚਾਚੀ ਤੇਰੀ ਠੀਕ ਆ, ਪਰ ਤੇਰੇ ਭਤੀਜੇ ਨੂੰ ਕੌਣ ਸਮਝਾਵੇ? ਉਹਦਾ ਤਾਂ ਇਹਨਾਂ ਦੇ ਸਾਹਾਂ ਵਿੱਚ ਸਾਹ ਏ। ਕੁੜੇ ਤੂੰ ਕਿਹੜਾ ਮਰਜ਼ ਦੀ ਦਵਾ ਆਂ, ਦੀ ਤੀਵੀਂ ਕੀ ਨਹੀਂ ਕਰਵਾ ਸਕਦੀ ਆਦਮੀ ਤੋਂ। ਤੂੰ ਹੌਲੀ-ਹੌਲੀ ਉਹਦਾ ਦਿਲ ਟੋਹ ਕੇ ਦੇਖ, ਫਿਰ ਉਸੇ ਹਿਸਾਬ ਨਾਲ ਆਪਣੀ ਗੱਲ ਰੱਖੀਂ, ਆਪਣੇ ਮੰਨ ਜਾਊ। ਸਿੰਨੋ ਨੇ ਗਰਮ ਲੋਹੇ 'ਤੇ ਹਥੌੜਾ ਮਾਰ ਦਿੱਤਾ ਸੀ। ਸੁਰਜੀਤ ਨੇ ਠਾਣ ਲਿਆ ਸੀ ਕਿ ਉਹ ਹਰ ਹੀਲੇ ਦੇਵ ਨੂੰ ਅਲੱਗ ਹੋਣ ਲਈ ਮਨਾ ਲਵੇਗੀ। ਸ਼ਾਮ ਨੂੰ ਦੇਵ ਖੇਤਾਂ ਤੋਂ ਘਰ ਆਇਆ। ਮੂੰਹ ਹੱਥ ਧੋ ਕੇ ਉਹ ਮੰਜੇ 'ਤੇ ਬੈਠ ਗਿਆ। ਅਮਨ ਵੀ ਦੌੜ ਕੇ ਉਸ ਦੀ ਗੋਦੀ ਵਿੱਚ ਬੈਠ ਗਈ। ਬਾਬੂ ਵੀ ਆ ਕੇ ਉਸ ਦੇ ਕੋਲ ਬੈਠ ਗਈ। ਦੇਵ ਨੇ ਪਿਆਰ ਨਾਲ ਦੋਵਾਂ ਦਾ ਸਿਰ ਪਲੋਸਿਆ ਅਤੇ ਉਹਨਾਂ ਨਾਲ ਨਿੱਕੀਆਂ-ਨਿੱਕੀਆਂ ਗੱਲਾਂ ਕਰਨ ਲੱਗ ਪਿਆ। ਸੁਰਜੀਤ ਪਾਣੀ ਲੈ ਕੇ ਆਈ ਅਤੇ ਬਾਬੂ ਨੂੰ ਕਿਹਾ, ਤੁਸੀਂ ਦੋਵੇਂ ਜਾ ਕੇ ਖੇਡੋ, ਚਾਚਾ ਥੱਕ ਕੇ ਆਇਆ। ਦੇਵ ਨੇ ਕਿਹਾ, ਕੋਈ ਗੱਲ ਨਹੀਂ, ਬੈਠ ਲੈਣ ਦੇ, ਇਹ ਕੀ ਕਹਿੰਦੀ ਆ ਮੈਨੂੰ। ਸੁਰਜੀਤ ਨੇ ਬਾਬੂ ਨੂੰ ਕੋੜੀ ਜਿਹੀ ਅੱਖ ਨਾਲ ਵੇਖਿਆ ਤਾਂ ਬਾਬੂ ਮੰਜੇ ਤੋਂ ਉੱਠ ਕੇ ਬਾਹਰ ਵਿਹੜੇ ਵਿੱਚ ਚਲੀ ਗਈ। ਰਾਤ ਨੂੰ ਖਾ ਪੀ ਕੇ ਸਾਰੇ ਸੌ ਗਏ, ਪਰ ਸਿਮਰੋ ਚਰਖਾ ਕੱਤ ਰਹੀ ਸੀ। ਸੁਰਜੀਤ ਉਸ ਸਿਲਵੱਟੇ ਲੈ ਰਹੀ ਸੀ। ਦੇਵ ਨੇ ਕਿਹਾ, ਤੈਨੂੰ ਕੀ ਹੋਇਆ? ਤੂੰ ਪਾਸੇ ਜਿਹੇ ਕਿਉਂ ਮਾਰੀ ਜਾਂਦੀ ਆ? ਕੁਛ ਨਹੀਂ, ਆਹ ਚਰਖੇ ਦੀ ਆਵਾਜ਼ ਕੰਨਾਂ ਵਿੱਚ ਗੂੰਜੀ ਜਾਂਦੀ, ਤਾਂ ਕਰਕੇ ਨੀਂਦ ਨਹੀਂ ਆਉਂਦੀ। ਸੁਰਜੀਤ ਨੇ ਕਿਹਾ, ਲੈ ਦੱਸ, ਅੱਗੇ ਵੀ ਤਾਂ ਭਾਬੀ ਰੋਜ਼ ਚਰਖਾ ਕੱਤਦੀ, ਅੱਗੇ ਤਾਂ ਕਦੀ ਨਹੀਂ ਕਿਹਾ ਤੂੰ। ਅੱਗੇ ਕਿਹੜਾ ਤੁਸੀਂ ਕਦੀ ਪੁੱਛਿਆ? ਚੱਲ ਹੁਣ ਪੁੱਛ ਲੈਨਾ। ਕਹਿ ਕੇ ਦੇਵ ਨੇ ਸੁਰਜੀਤ ਵੱਲ ਮੂੰਹ ਕਰ ਲਿਆ। ਸੁਰਜੀਤ ਨੇ ਥੋੜ੍ਹਾ ਸ਼ਰਮਾ ਕੇ ਕਿਹਾ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਹਾਂ ਦੱਸ, ਮੇਰੀ ਸਰਕਾਰ ਨੇ ਕੀ ਗੱਲ ਕਰਨੀ? ਦੇਵ ਨੇ ਬਾਹੂ ਤੋਂ ਫੜ ਕੇ ਸੁਰਜੀਤ ਨੂੰ ਆਪਣੇ ਵੱਲ ਖਿੱਚ ਲਿਆ। ਉਹ ਹਨਾ ਆਪਣੇ ਘਰ ਕੋਈ ਆਉਣ ਵਾਲਾ। ਦੇਵ ਨੂੰ ਕੁਝ ਸਮਝ ਨਾ ਆਈ। ਉਸਨੇ ਕਿਹਾ, ਫਿਰ ਕੀ ਗਿਆ? ਤੇਰੇ ਪੇਕਿਆਂ ਤੋਂ ਆਉਣਾ ਕਿਸੇ ਨੇ? ਨਹੀਂ, ਮੇਰਾ ਮਤਲਬ ਆਪਣੇ ਘਰ। ਮਤਲਬ ਤੁਸੀਂ? ਦੇਵ ਨੂੰ ਸਮਝ ਲੱਗ ਗਈ ਕਿ ਸੁਰਜੀਤ ਮਾਂ ਬਣਨ ਵਾਲੀ ਸੀ। ਦੇਵ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਉਸਨੇ ਸੁਰਜੀਤ ਨੂੰ ਬਾਹਾਂ ਵਿੱਚ ਲੈ ਕੇ ਮੱਥੇ 'ਤੇ ਪਿਆਰ ਨਾਲ ਬੋਸਾ ਦਿੱਤਾ ਅਤੇ ਕਿਹਾ, ਅੱਜ ਮੈਂ ਬਹੁਤ ਖੁਸ਼ ਹਾਂ। ਤੂੰ ਭਾਬੀ ਨੂੰ ਦੱਸਿਆ? ਨਾ, ਮੈਂ ਨਹੀਂ ਦੱਸਿਆ, ਮੈਂ ਸੋਚਿਆ ਪਹਿਲਾਂ ਤੁਹਾਨੂੰ ਦੱਸਾਂਗੀ। ਚੱਲ ਕੋਈ ਨਹੀਂ, ਸਵੇਰੇ ਦੱਸ ਦੇਵੀਂ, ਬਹੁਤ ਖੁਸ਼ ਹੋਊਗੀ ਦੇਖੀਂ ਜਦ ਉਹਨੂੰ ਪਤਾ ਲੱਗਾ ਤਾਂ। ਸੁਰਜੀਤ ਨੇ ਮਰਕਲਾਉਂਦੇ ਜਿਹੇ ਲਹਿਜ਼ੇ ਵਿੱਚ ਅੱਛਾ ਕਹਿ ਦਿੱਤਾ। ਪਰ ਸਿੰਨੋ ਦੀ ਕੱਲੀ-ਕੱਲੀ ਗੱਲ ਉਸਦੇ ਅੰਦਰ ਜ਼ਹਿਰ ਘੋਲ ਚੁੱਕੀ ਸੀ, ਜਿਸ ਦਾ ਅਸਰ ਸਾਫ਼ ਉਸਦੇ ਚਿਹਰੇ 'ਤੇ ਦੇਖਿਆ ਜਾ ਸਕਦਾ ਸੀ। ਸਿਮਰੋ ਨੇ ਨਿੱਤਾ ਪ੍ਰਤੀ ਦੀ ਤਰ੍ਹਾਂ ਤੜਕੇ ਉੱਠ ਕੇ ਖੁਸ਼ ਪਸ਼ੂਆਂ ਨੂੰ ਕੱਖਾ ਪਸ਼ੂਆਂ ਨੂੰ ਕੱਖ ਕੰਡਾ ਪਾਇਆ, ਧਾਰਾਂ ਕੱਢੀਆਂ ਤੇ ਗੋਹਾ ਕੂੜਾ ਕੀਤਾ। ਸੁਰਜੀਤ ਨੇ ਉੱਠ ਕੇ ਚਾਹ ਬਣਾ ਕੇ ਦੇਵ ਅਤੇ ਬਾਪੂ ਜੀ ਨੂੰ ਦਿੱਤੀ। ਆਪ ਸਿਮਰੋ ਦੇ ਨਾਲ ਬੈਠ ਕੇ ਚਾਹ ਪੀਣ ਲੱਗੇ। ਉਹ ਭਾਬੀ ਹੌਲੀ ਜਿਹੀ ਬੋਲੀ, "ਭਾਬੀ, ਇੱਕ ਗੱਲ ਦੱਸਾਂ?" ਸਿਮਰੋ ਜਿਵੇਂ ਕਿਸੇ ਹੋਰ ਦੁਨੀਆ ਤੋਂ ਪਰਤੀ ਹੋਵੇ, ਬੋਲੀ, "ਹੂੰ, ਹਾਂ, ਦੱਸ ਕੀ ਗੱਲ ਆ, ਕੋਈ ਪਰੇਸ਼ਾਨੀ ਆ?" "ਨਹੀਂ ਭਾਬੀ, ਖੁਸ਼ਖਬਰੀ ਹੈ।" "ਹੈਂ, ਸੱਚੀ?" ਸਿਮਰੋ ਨੂੰ ਜਿਵੇਂ ਕੁਝ ਗਵਾਚਿਆ ਮਿਲ ਗਿਆ ਹੋਵੇ। ਸਿਮਰੋ ਨੇ ਚਾਹ ਵਾਲਾ ਗਿਲਾਸ ਹੱਥ ਵਿੱਚੋਂ ਹੇਠਾਂ ਰੱਖ ਕੇ ਸੁਰਜੀਤ ਨੂੰ ਘੁੱਟ ਕੇ ਗਲ ਨਾਲ ਲਾ ਲਿਆ। ਸਿਮਰੋ ਸੱਚਮੁੱਚ ਬਹੁਤ ਖੁਸ਼ ਸੀ। ਉਸਨੇ ਕਿਹਾ, "ਹੁਣ ਤੂੰ ਆਪਣਾ ਬਹੁਤ ਖਿਆਲ ਰੱਖੀਂ। ਦੇਵ ਨੂੰ ਪਤਾ?" "ਹਾਂ, ਮੈਂ ਰਾਤ ਨੂੰ ਦੱਸ ਦਿੱਤਾ ਸੀ।" ਸਿਮਰੋ ਜਿੱਥੇ ਸੁਰਜੀਤ ਦੇ ਘਰ ਮਾਂ ਬਣਨ ਦੀ ਖ਼ਬਰ 'ਤੇ ਖੁਸ਼ ਸੀ, ਉੱਥੇ ਉਸਨੂੰ ਘਰ ਦੇ ਵਿਗੜਦੇ ਹਾਲਾਤਾਂ ਦੀ ਚਿੰਤਾ ਵੀ ਹੁਣ ਘੁਣ ਵਾਂਗੂ ਖਾਈ ਜਾਂਦੀ ਸੀ। ਦੁਪਹਿਰ ਦਾ ਵੇਲਾ ਸੀ, ਗਰਮੀ ਵੀ ਕਹਿਰ ਢਾਹ ਰਹੀ ਸੀ। ਸਿਮਰੋ ਕੁੜੀਆਂ ਕੋਲ ਬੈਠ ਕੇ ਅਮਨ ਨੂੰ ਸੁਲਾ ਰਹੀ ਸੀ। ਸੁਰਜੀਤ ਆਪਣੇ ਕਮਰੇ ਵਿੱਚ ਲੇਟੀ ਹੋਈ ਆਪਣੇ ਆਉਣ ਵਾਲੇ ਕੱਲ੍ਹ ਦੇ ਸੁਪਨੇ ਵੇਖ ਰਹੀ ਸੀ। ਸਿੰਨੋ ਸਿਮਰੋ ਦੇ ਕੋਲ ਲੰਘ ਕੇ ਚੁੱਪਚਾਪ ਸੁਰਜੀਤ ਦੇ ਕਮਰੇ ਵਿੱਚ ਜਾ ਪਹੁੰਚੀ। ਸਿਮਰੋ ਦਾ ਦਿਲ ਕੀਤਾ ਕਿ ਸਿੰਨੋ ਨੂੰ ਟੋਕ ਦੇਵੇ, ਪਰ ਉਹ ਦਿਲ 'ਤੇ ਪੱਥਰ ਰੱਖ ਕੇ ਚੁੱਪ ਰਹੀ। ਸਿੰਨੋ ਨੇ ਅੰਦਰ ਵੜਦਿਆਂ ਹੀ ਸੁਰਜੀਤ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ। ਗੱਲਾਂ-ਗੱਲਾਂ ਵਿੱਚ ਸੁਰਜੀਤ ਨੇ ਸਿੰਨੋ ਨੂੰ ਵੀ ਆਪਣੇ ਮਾਂ ਬਣਨ ਬਾਰੇ ਦੱਸ ਦਿੱਤਾ। ਸਿੰਨੋ ਨੇ ਖੁਸ਼ੀ ਦਾ ਦਿਖਾਵਾ ਕਰਦਿਆਂ ਹੋਰ ਚੱਕਵੀਆਂ ਵੱਡੀਆਂ ਵੜਵੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਜਿਵੇਂ ਸਾਰੀ ਚਿੰਤਾ ਉਸੇ ਨੂੰ ਹੀ ਹੋਵੇ। ਸਿੰਨੋ ਨੇ ਕਿਹਾ ਕਿ ਹੁਣ ਤੁਸੀਂ ਤਿੰਨ ਹੋ ਜਾਣਾ, ਤੁਹਾਡੇ ਖਰਚੇ ਵਧਣਗੇ, ਤੁਹਾਨੂੰ ਕਿਹੜਾ ਕੋਈ ਹੋਰ ਕਮਾਈ ਆ, ਦੇਵ ਤਾਂ ਸਿੱਧਰਾ ਹੈ, ਤੂੰ ਤਾਂ ਸਿਆਣਪ ਕਰ ਧੀਏ, ਉਹਨੂੰ ਸਮਝਾ ਕੁਝ। ਸਿਮਰੋ ਮਿੱਠੀ ਬਣ ਕੇ ਤੁਹਾਨੂੰ ਖਾਈ ਜਾਂਦੀ, ਮੈਨੂੰ ਤਾਂ ਤਰਸ ਆਉਂਦਾ ਤੁਹਾਡੇ ਦੋਹਾਂ ਜੀਆਂ 'ਤੇ। ਸਿੰਨੋ ਨੇ ਸੇਧ ਦੀ ਤਕਲਾ ਕੱਟ ਦਿੱਤਾ ਤੇ ਆਪ ਤੁਰਦੀ ਬਣੀ। ਸੁਰਜੀਤ ਨੇ ਵੀ ਮਨ ਵਿੱਚ ਠਾਣ ਲਿਆ ਕਿ ਉਹ ਦੇਵ ਨਾਲ ਅਲੱਗ ਹੋਣ ਬਾਰੇ ਜ਼ਰੂਰ ਗੱਲ ਕਰੇਗੀ। ਸੁਰਜੀਤ ਨੇ ਹਰ ਰੋਜ਼ ਦੇਵ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ। ਇੱਕ ਦਿਨ ਹੁਕਮ ਸਿੰਘ ਨੇ ਸੁਰਜੀਤ ਨੂੰ ਦੇਵ ਨਾਲ ਝਗੜਦੀ ਨੂੰ ਸੁਣ ਲਿਆ ਤਾਂ ਉਸ ਦੀ ਖਾਨਿਓ ਗਈ। ਹੁਕਮ ਸਿੰਘ ਦੇ ਪੁੱਛਣ ਤੇ ਦੇਵ ਨੇ ਲੜਾਈ ਦਾ ਕਾਰਨ ਦੱਸਿਆ ਤਾਂ ਹੁਕਮ ਸਿੰਘ ਨੇ ਕਿਹਾ, "ਤੂੰ ਕੀ ਚਾਹੁੰਦਾ?" "ਬਾਪੂ ਜੀ, ਮੈਨੂੰ ਕੁਛ ਨਹੀਂ ਸਮਝ ਲੱਗਦੀ। ਜੇ ਮੈਂ ਸੁਰਜੀਤ ਦੀ ਨਜ਼ਰ ਨਾਲ ਦੇਖਾਂ ਤਾਂ ਉਹ ਸਹੀ ਹੀ ਕਹਿੰਦੀ ਆ।" "ਮਤਲਬ ਤੂੰ ਅੱਡ ਹੋਣਾ ਚਾਹੁੰਦਾ?" "ਹਾਂ," ਦੇਵ ਨੇ ਦਬਵੀਂ ਆਵਾਜ਼ ਨਾਲ ਕਿਹਾ। ਹੁਕਮ ਸਿੰਘ ਦੀ ਹਿੱਕ ਪਾਟ ਗਈ। ਜਿਹੜਾ ਦੇਵ ਕਦੇ ਉਹਦੇ ਮੂਹਰੇ ਚੂੰ ਨਹੀਂ ਕਰਦਾ ਸੀ, ਅੱਜ ਐਡੀ ਵੱਡੀ ਗੱਲ ਕਹਿ ਗਿਆ। ਹੁਕਮ ਸਿੰਘ ਨੇ ਕੌੜਾ ਘੁੱਟ ਕਰਕੇ ਸਾਰਾ ਕੁਝ ਅੱਧਾ-ਅੱਧਾ ਕਰ ਦਿੱਤਾ। ਸਿਮਰੋ ਨੇ ਸੁਰਜੀਤ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਸਨੇ ਇੱਕ ਨਾ ਸੁਣੀ, ਸਗੋਂ ਉਸਨੂੰ ਖਰੀਆਂ-ਖਰੀਆਂ ਸੁਣਾ ਦਿੱਤੀਆਂ ਅਤੇ ਸਿਮਰੋ ਦਾ ਸੀਨਾ ਛਲਨੀ ਕਰ ਦਿੱਤਾ। ਸਿਮਰੋ ਬਹੁਤ ਰੋਈ ਕੁਰਲਾਈ, ਪਰ ਦੋਹਾਂ ਜੀਆਂ ਤੇ ਕੋਈ ਅਸਰ ਨਾ ਹੋਇਆ। ਹੁਕਮ ਸਿੰਘ ਨੇ ਵੀ ਦਿਲ ਤੇ ਪੱਥਰ ਰੱਖ ਕੇ ਦੇਵ ਨੂੰ ਅਲੱਗ ਤਾਂ ਕਰ ਦਿੱਤਾ, ਪਰ ਉਸ ਦਾ ਦਿਲ ਟੁੱਟ ਗਿਆ ਸੀ। ਇੱਕ ਤਾਂ ਉਮਰ ਦਾ ਤਕਾਜ਼ਾ, ਦੂਜਾ ਪੁੱਤ ਦਾ ਮੋਹ ਉਸ ਨੂੰ ਮਾਰ ਰਿਹਾ ਸੀ। ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਨ ਵਾਲੇ ਪੁੱਤ ਨੇ ਇੱਕ ਝਟਕੇ ਨਾਲ ਉਸ ਤੋਂ ਮੂੰਹ ਮੋੜ ਲਿਆ ਸੀ। ਹੁਕਮ ਸਿੰਘ ਦੀ ਜਿਵੇਂ ਢੇਰੀ।
ਢਹਿ ਹੋ ਗਈ। ਉਹ ਸਾਰਾ ਦਿਨ ਮੰਜੇ 'ਤੇ ਪਿਆ ਰਹਿੰਦਾ। ਸਿਮਰੋ ਵੀ ਸਹੁਰੇ ਨੂੰ ਦੇਖ ਕੇ ਝੁਰਦੀ ਕਿ ਕੀ ਬਣੇਗਾ। ਫਸਲਬਾੜੀ ਦੇਖ ਰੇਖ ਦੁੱਖੋਂ ਖਰਾਬ ਹੋਣ ਲੱਗੀ। ਸਿਮਰੋ ਨੇ ਬਹੁਤ ਸੋਚ ਸਮਝ ਕੇ ਖੇਤਾਂ ਦੀ ਦੇਖਭਾਲ ਆਪ ਕਰਨ ਦਾ ਫੈਸਲਾ ਲੈ ਲਿਆ। ਹੁਕਮ ਸਿੰਘ ਨੂੰ ਜਦੋਂ ਪਤਾ ਲੱਗਾ ਤਾਂ ਉਸਨੇ ਕਿਹਾ ਕਿ ਪੁੱਤ, ਲੋਕ ਕੀ ਕਹਿਣਗੇ? ਸਿਮਰੋ ਨੇ ਕਿਹਾ, ਬਾਪੂ ਜੀ, ਲੋਕਾਂ ਦਾ ਕੀ ਹੈ, ਕਿਸੇ ਦਾ ਆਪਾਂ ਮੂੰਹ ਨਹੀਂ ਫੜ ਸਕਦੇ। ਚਾਰ ਦਿਨ ਗੱਲਾਂ ਕਰਨਗੇ, ਫਿਰ ਆਪੇ ਚੁੱਪ ਕਰ ਜਾਣਗੇ। ਹੁਕਮ ਸਿੰਘ ਨੂੰ ਆਪਣੀ ਨੂੰਹ 'ਤੇ ਬਹੁਤ ਫਖਰ ਹੋ ਰਿਹਾ ਸੀ। ਸਿਮਰੋ ਨੇ ਸਵੇਰੇ ਉੱਠ ਕੇ ਘਰ ਦੇ ਕੰਮ-ਕਾਰ ਕਰਕੇ ਬਾਬੂ ਨੂੰ ਤਿਆਰ ਕਰਕੇ ਸਕੂਲ ਭੇਜ ਦਿੱਤਾ ਅਤੇ ਫਿਰ ਅਮਨ ਨੂੰ ਲੈ ਕੇ ਖੇਤਾਂ ਨੂੰ ਚਲੀ ਗਈ। ਦੇਵ ਵੀ ਆਪਣੇ ਖੇਤਾਂ ਦੇ ਬੰਨੇ ਘੁੰਮ ਰਿਹਾ ਸੀ। ਭਰਜਾਈ ਨੂੰ ਖੇਤਾਂ ਵਿੱਚ ਦੇਖ ਕੇ ਉਹ ਹੈਰਾਨ ਰਹਿ ਗਿਆ। ਉਸਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਕਿ ਸਿਮਰੋ ਖੇਤਾਂ ਵਿੱਚ ਕੰਮ ਕਰਨ ਲਈ ਆ ਜਾਵੇਗੀ। ਸਿਮਰੋ ਨੇ ਪਸ਼ੂਆਂ ਲਈ ਚਾਰਾ ਵੱਢਿਆ। ਇੰਨੇ ਨੂੰ ਹੁਕਮ ਸਿੰਘ ਵੀ ਆ ਗਿਆ। ਸਿਮਰੋ ਨੇ ਚਾਰੇ ਦੀ ਭਰੀ ਬੰਨ੍ਹ ਲਈ। ਹੁਕਮ ਸਿੰਘ ਨੇ ਭਰੇ ਮਨ ਨਾਲ ਚਾਰੇ ਦੀ ਭਰੀ ਨੂੰ ਹੱਥ ਪਵਾ ਕੇ ਉਹਦੇ ਸਿਰ 'ਤੇ ਧਰ ਦਿੱਤਾ। ਸਿਮਰੋ ਘੁੰਡ ਕੱਢੀ ਭਰੀ ਚੱਕ ਕੇ ਘਰ ਪਹੁੰਚ ਗਈ। ਕਣਕ ਬੀਜੀ ਹੋਈ ਸੀ ਜੋ ਦੇਵ ਨੇ ਹੀ ਬੀਜੀ ਸੀ, ਪਰ ਪਾਣੀ ਦੀ ਘਾਟ ਨਾਲ ਸੁੱਕਣ ਲੱਗ ਪਈ। ਹੁਕਮ ਸਿੰਘ ਸਿਆਣਾ ਹੋ ਚੁੱਕਾ ਸੀ। ਇੰਜਣ ਚਲਾਉਣ ਦੀ ਹਿੰਮਤ ਹੁਕਮ ਸਿੰਘ ਵਿੱਚ ਨਹੀਂ ਸੀ। ਸਿਮਰੋ ਨੇ ਹੌਸਲਾ ਕਰਕੇ ਇੰਜਣ ਸਟਾਰਟ ਕੀਤਾ, ਪਰ ਉਸ ਤੋਂ ਚੱਲਿਆ ਨਾ। ਉਸਨੇ ਦੂਜੀ ਵਾਰ ਫਿਰ ਕੋਸ਼ਿਸ਼ ਕੀਤੀ ਤਾਂ ਇੰਜਣ ਸਟਾਰਟ ਹੋ ਗਿਆ। ਸਿਮਰੋ ਬਹੁਤ ਖੁਸ਼ ਹੋਈ। ਉਸਨੇ ਸਲਵਾਰ ਗਿੱਟਿਆਂ ਤੋਂ ਉੱਚੀ ਟੰਗ ਲਈ। ਕਹੀ ਫੜਦੇ ਮਰਦਾਂ ਵਾਂਗ ਉਸਨੂੰ ਵਾਂਗ ਖੇਤਾਂ ਨੂੰ ਪਾਣੀ ਲਾਉਣ ਲੱਗ ਪਈ। ਉਸ ਨੂੰ ਪਾਣੀ ਲਾਉਂਦੇ ਵੇਖ ਆਸੇ-ਪਾਸੇ ਦੇ ਜ਼ਿਮੀਂਦਾਰ ਮੂੰਹ ਵਿੱਚ ਉਂਗਲਾਂ ਪਾਉਣ ਲੱਗੇ, ਜਨਾਨੀ ਹੋ ਕੇ ਮਰਦਾਂ ਵਾਲੇ ਕੰਮ ਕਰਦੀ ਆ। ਕੋਈ ਤਕਲੀਫ ਕੋਈ ਤਾਰੀਫ਼ ਕਰ ਰਿਹਾ ਸੀ ਅਤੇ ਕੋਈ ਬੁਰਾ ਮਨਾ ਰਿਹਾ ਸੀ। ਸਿਮਰੋ ਨੇ ਕਿਸੇ ਦੀ ਵੀ ਪਰਵਾਹ ਨਾ ਕੀਤੀ। ਸਿਮਰੋ ਜੋ ਹੁਕਮ ਸਿੰਘ ਦੇ ਪਰਿਵਾਰ ਨੂੰ ਖੇਰੂ-ਖੇਰੂ ਕਰਕੇ ਫੁੱਲੀ ਨਹੀਂ ਸਮਾ ਰਹੀ ਸੀ, ਪਰ ਸਿਮਰੋ ਨੂੰ ਖੇਤਾਂ ਵਿੱਚ ਵੀ ਦਲੇਰੀ ਨਾਲ ਕੰਮ ਕਰਦਿਆਂ ਵੇਖ ਕੇ ਉਸ ਦੀ ਛਾਤੀ 'ਤੇ ਸੱਪ ਲੇਟ ਰਹੇ ਸਨ। ਉਹ ਤਾਂ ਸਿਮਰੋ ਦਾ ਲੱਕ ਤੋੜਨ ਦੀ ਠਾਣੀ ਬੈਠੀ ਸੀ, ਪਰ ਇੱਥੇ ਤਾਂ ਉਸ ਨੂੰ ਹੀ ਮੂੰਹ ਦੀ ਖਾਣੀ ਪੈ ਗਈ। ਸਿੰਮੋ ਸਿਮਰੋ ਹੱਡ ਤੋੜਵੀਂ ਮਿਹਨਤ ਕਰਦੀ। ਜੋ ਲੋਕ ਪਹਿਲਾਂ ਉਸਦੇ ਖੇਤਾਂ ਵਿੱਚ ਆਦਮੀਆਂ ਵਾਂਗ ਕੰਮ ਕਰਨ ਦੇ ਇਤਰਾਜ਼ ਕਰਦੇ ਸਨ, ਹੁਣ ਉਹ ਆਪਣੇ ਖੇਤ ਘਰਾਂ ਵਿੱਚ ਉਸ ਦੀਆਂ ਮਿਸਾਲਾਂ ਦਿੰਦੇ ਨਾ ਥੱਕਦੇ। ਉਸ ਨੂੰ ਕੰਮ ਕਰਦੀ ਵੇਖ ਪਿੰਡ ਵਿੱਚੋਂ ਹੋਰ ਵੀ ਟਾਵੀਆਂ-ਟਾਵੀਆਂ ਜ਼ਿਮੀਂਦਾਰ ਔਰਤਾਂ ਖੇਤਾਂ ਵਿੱਚ ਕੱਖ ਕੰਡਾ ਲੈਣ ਲਈ ਆਉਣ ਲੱਗ ਪਈਆਂ। ਧਰਮ ਸਿੰਘ ਜਦ ਛੁੱਟੀ ਆਇਆ ਤਾਂ ਘਰ ਦੇ ਦੋ ਹਿੱਸੇ ਹੋਏ ਵੇਖ ਕੇ ਬਹੁਤ ਦੁਖੀ ਹੋਇਆ, ਪਰ ਕੀ ਕਰ ਸਕਦਾ ਸੀ? ਬਾਪ ਦੇ ਫੈਸਲੇ ਅੱਗੇ ਉਸਨੇ ਵੀ ਗੋਡੇ ਟੇਕ ਦਿੱਤੇ। ਜਦ ਉਸ ਨੂੰ ਪਤਾ ਲੱਗਾ ਕਿ ਖੇਤੀ ਪੱਤੀ ਦਾ ਕੰਮ ਜ਼ਿਆਦਾ ਕਰਕੇ ਸਿਮਰੋ ਹੀ ਕਰਦੀ, ਉਸ ਨੂੰ ਸਿਮਰੋ 'ਤੇ ਬਹੁਤ ਗਰਵ ਮਹਿਸੂਸ ਹੋਇਆ। ਉਹ ਸਿਮਰੋ ਨੂੰ ਜੀਵਨ ਦੇ ਸਾਥੀ ਦੇ ਰੂਪ ਵਿੱਚ ਪਾ ਕੇ ਧੰਨ ਹੋ ਗਿਆ। ਧਰਮ ਸਿੰਘ ਮਹੀਨੇ ਦੀ ਛੁੱਟੀ ਕੱਟ ਕੇ ਵਾਪਸ ਡਿਊਟੀ 'ਤੇ ਪਰਤ ਗਿਆ। ਹੁਣ ਅਮਨ ਵੀ ਸਕੂਲ ਜਾਣ ਲਾਇਕ ਹੋ ਚੁੱਕੀ ਸੀ। ਬਾਬੂ ਪੰਜਵੀਂ ਜਮਾਤ ਵਿੱਚ ਹੋ ਗਈ। ਹੁਕਮ ਸਿੰਘ ਅਮਨ ਅਤੇ ਬਾਬੂ ਦੋਵਾਂ ਨੂੰ ਸਕੂਲ ਵਿੱਚ ਨਵੀਆਂ ਜਮਾਤਾਂ ਵਿੱਚ ਦਾਖਲਾ ਕਰਵਾਇਆ। ਬਾਬੂ ਬਹੁਤ ਸਿਆਣੀ ਸੀ। ਉਹ ਅਮਨ ਨੂੰ ਉਂਗਲੀ ਫੜ ਕੇ ਹਰ ਰੋਜ਼ ਆਪਣੇ ਨਾਲ ਸਕੂਲ ਲੈ ਜਾਂਦੀ। ਦੋਵੇਂ ਭੈਣਾਂ ਸਕੂਲ ਚਲੀਆਂ ਜਾਂਦੀਆਂ ਤਾਂ ਸਿਮਰੋ ਕੁੜੀਆਂ ਨੂੰ ਸਿਲਾਈ ਕਢਾਈ ਦਾ ਕੰਮ ਸਿਖਾਉਂਦੀ। ਉਸ ਤੋਂ ਬਾਅਦ ਖੇਤਾਂ ਵਿੱਚੋਂ ਪਸ਼ੂਆਂ ਲਈ ਰੱਖ ਕੱਖ ਕੰਡਾ ਲਿਆਉਂਦੀ।
ਗੱਲ ਕੀ, ਸਾਰਾ ਦਿਨ ਖੜ੍ਹੀ ਲੱਤ ਰਹਿੰਦੀ। ਸੁਰਜੀਤ ਦੀ ਡਿਲੀਵਰੀ ਦਾ ਸਮਾਂ ਨਜ਼ਦੀਕ ਆ ਗਿਆ ਸੀ। ਸਿਮਰੋ ਭਾਵੇਂ ਅੱਡ ਹੋ ਚੁੱਕੀ ਸੀ, ਪਰ ਫਿਰ ਵੀ ਉਸਨੂੰ ਇਹ ਚਿੰਤਾ ਸੀ ਕਿ ਸੁਰਜੀਤ ਜਣੇਪੇ ਲਈ ਪੇਕੇ ਵੀ ਨਹੀਂ ਗਈ, ਕੀ ਕਰੇਗੀ ਇਕੱਲੀ? ਜਣੇਪੇ ਦਾ ਸਮਾਂ ਆਇਆ। ਰਾਤ ਨੂੰ ਸੁਰਜੀਤ ਨੂੰ ਦਰਦਾਂ ਸ਼ੁਰੂ ਹੋ ਗਈਆਂ। ਦੇਵ ਘਬਰਾ ਗਿਆ, ਉਸਨੂੰ ਕੁਝ ਸਮਝ ਨਹੀਂ ਆ ਰਹੀ ਸੀ ਕਿ ਕੀ ਕਰੇ। ਸੁਰਜੀਤ ਦਰਦ ਨਾਲ ਤੜਫ ਰਹੀ ਸੀ। ਦੇਵ ਪੈਰ ਘੁਸਾਉਂਦਾ ਸਿਮਰੋ ਦੇ ਦਰਵਾਜ਼ੇ ਮੂਹਰੇ ਖੜ੍ਹਾ ਹੋ ਗਿਆ। ਆਵਾਜ਼ ਮਾਰੀ, ਭਾਬੀ। ਸਿਮਰੋ ਸੁੱਤੀ ਪਈ ਅੱਬੜ ਵਾਏ ਉੱਠ ਕੇ ਬਾਹਰ ਆ ਗਈ। ਭਾਬੀ, ਸੁਰਜੀਤ ਦੇ ਦਰਦ ਹੋ ਰਹੀ ਹੈ। ਸਿਮਰੋ ਚੁੱਪਚਾਪ ਦੇਵ ਦੇ ਕਮਰੇ ਵੱਲ ਦੌੜ ਗਈ। ਸੁਰਜੀਤ ਦੀ ਹਾਲਤ ਦੇਖ ਕੇ ਉਸਨੇ ਦੇਵ ਨੂੰ ਦਾਈ ਨੂੰ ਬੁਲਾਉਣ ਲਈ ਭੇਜ ਦਿੱਤਾ। ਸਿਮਰੋ ਨੇ ਸੁਰਜੀਤ ਨੂੰ ਹੌਸਲਾ ਦਿੱਤਾ ਕਿ ਉਹ ਫਿਕਰ ਨਾ ਕਰੇ, ਸਭ ਠੀਕ ਹੋਵੇਗਾ। ਦੇਵ ਦਾਈ ਨੂੰ ਲੈਣ ਗਿਆ ਤਾਂ ਪਰ ਸੁਰਜੀਤ ਦੀ ਹਾਲਤ ਕਾਫੀ ਖਰਾਬ ਸੀ। ਉਹ ਮੱਛੀ ਵਾਂਗ ਤੜਫ ਰਹੀ ਸੀ। ਸਿਮਰੋ ਨੇ ਉਸਦੀ ਪਿੱਠ ਦੀ ਮਾਲਿਸ਼ ਕਰਨੀ ਸ਼ੁਰੂ ਕਰ ਦਿੱਤੀ। ਇੰਨੇ ਨੂੰ ਦਾਈ ਵੀ ਪਹੁੰਚ ਗਈ। ਜਲਦੀ ਹੀ ਸੁਰਜੀਤ ਨੇ ਪੁੱਤਰ ਨੂੰ ਜਨਮ ਦਿੱਤਾ। ਦੇਵ ਅਤੇ ਸੁਰਜੀਤ ਬਹੁਤ ਖੁਸ਼ ਸਨ ਕਿ ਉਹਨਾਂ ਦੇ ਘਰ ਪੁੱਤਰ ਨੇ ਜਨਮ ਲਿਆ। ਰਾਤ ਕਾਫੀ ਹੋ ਚੁੱਕੀ ਸੀ। ਸਿਮਰੋ ਨੇ ਦੋਹਾਂ ਨੂੰ ਵਧਾਈਆਂ ਦਿੱਤੀਆਂ ਤੇ ਆਪਣੇ ਘਰ ਪਰਤ ਆਈ। ਸਿਮਰੋ ਨੇ ਸਵੇਰ ਨੂੰ ਅਮਨ ਨੂੰ ਸਕੂਲ ਜਾਣ ਲਈ ਤਿਆਰ ਕਰਦੇ ਹੋਏ ਦੱਸਿਆ ਕਿ ਤੁਹਾਨੂੰ ਬਾਬਾ ਜੀ ਨੇ ਨਿੱਕਾ ਜਿਹਾ ਭਰਾ ਦਿੱਤਾ ਹੈ, ਜਾ ਬਾਪੂ ਜੀ ਨੂੰ ਦੱਸ ਕੇ ਆ। ਅਮਨ ਭੋਲੇਪਨ ਵਿੱਚ ਬੋਲੀ, ਮੰਮੀ, ਪਰ ਸਾਡਾ ਭਰਾ ਹੈ ਕਿੱਥੇ? ਮੈਨੂੰ ਤਾਂ ਕਿਤੇ ਨਹੀਂ ਦਿਖਦਾ। ਸਿਮਰੋ ਅਮਨ ਦੀ ਗੱਲ ਸੁਣ ਕੇ ਹੱਸ ਪਈ ਅਤੇ ਬੋਲੀ, ਕਮਲੀਏ, ਤੇਰੀ ਚਾਚੀ ਕੋਲ ਆ, ਉਹਦੀ ਗੋਦੀ ਵਿੱਚ ਦਿੱਤਾ ਬਾਬਾ ਜੀ ਨੇ। ਪਰ ਮੰਮੀ, ਤੁਹਾਡੀ ਗੋਦੀ ਵਿੱਚ ਕਿਉਂ ਨਹੀਂ ਦੇ ਕੇ ਗਏ ਬਾਬਾ ਜੀ? ਤੂੰ ਤਾਂ ਸ਼ੁਦੈਣ ਆ, ਚੱਲ ਜਾ ਕੇ ਬਾਪੂ ਜੀ ਨੂੰ ਦੱਸ ਕੇ ਆ। ਅਮਨ ਮਾਂ ਦੀ ਗੱਲ ਮੰਨ ਕੇ ਆਪਣੇ ਦਾਦੇ ਕੋਲ ਚਲੀ ਗਈ ਅਤੇ ਬੋਲੀ, ਬਾਪੂ ਜੀ, ਮੰਮੀ ਕਹਿੰਦੇ ਕਿ ਚਾਚੀ ਜੀ ਗੋਦੀ ਚਾਚੀ ਦੀ ਗੋਦੀ ਵਿੱਚ ਬਾਬਾ ਜੀ ਨੇ ਸਾਡਾ ਭਰਾ ਦਿੱਤਾ, ਪਰ ਉਹ ਮੰਮੀ ਦੀ ਗੋਦੀ ਵਿੱਚ ਕਿਉਂ ਨਹੀਂ ਦਿੱਤਾ? ਹੁਕਮ ਸਿੰਘ ਪੋਤੀ ਦੀ ਗੱਲ ਸੁਣ ਕੇ ਫੁੱਲਿਆ ਨਾ ਸਮਾਇਆ ਅਤੇ ਹੱਸ ਕੇ ਬੋਲਿਆ, ਪੁੱਤ, ਬਾਬਾ ਜੀ ਨੂੰ ਕਹੀਂ ਜਦੋਂ ਉਹ ਹੁਣ ਆਉਣ ਤਾਂ ਕਾਕਾ ਤੇਰੀ ਮੰਮੀ ਦੀ ਗੋਦੀ ਵਿੱਚ ਦੇ ਕੇ ਜਾਣ। ਅਮਨ ਨੂੰ ਸਮਝ ਤਾਂ ਨਾ ਲੱਗੀ, ਪਰ ਚੰਗਾ ਕਹਿ ਕੇ ਉਹ ਸਕੂਲ ਦਾ ਬਸਤਾ ਚੁੱਕ ਕੇ ਬਾਬੂ ਦਾ ਹੱਥ ਫੜ ਕੇ ਸਕੂਲ ਨੂੰ ਚਲੀ ਗਈ। ਸਿਮਰੋ ਬੱਚਿਆਂ ਨੂੰ ਸਕੂਲ ਭੇਜ ਕੇ ਸੁਰਜੀਤ ਨੂੰ ਦੇਖਣ ਲਈ ਉਸਦੇ ਕਮਰੇ ਵਿੱਚ ਗਈ ਤਾਂ ਸੁਰਜੀਤ ਨੇ ਉਸਨੂੰ ਦੇਖ ਕੇ ਅੱਖਾਂ ਬੰਦ ਕਰ ਲਈਆਂ, ਜਿਵੇਂ ਸੁੱਤੀ ਪਈ ਹੋਵੇ। ਸਿਮਰੋ ਨੇ ਉਸਨੂੰ ਅੱਖਾਂ ਬੰਦ ਕਰਦਿਆਂ ਵੇਖ ਤਾਂ ਲਿਆ ਸੀ, ਪਰ ਫਿਰ ਵੀ ਹੌਲੀ ਜਿਹੀ ਬੋਲੀ, ਸੁਰਜੀਤ, ਜਾਗਦੀ ਆਂ ਜਾਂ ਸੌ ਗਈ? ਸੁਰਜੀਤ ਨੇ ਕੋਈ ਜਵਾਬ ਨਾ ਦਿੱਤਾ। ਸਿਮਰੋ ਨਿਰਾਸ਼ ਹੋ ਕੇ ਕਮਰੇ ਤੋਂ ਬਾਹਰ ਆ ਗਈ। ਦੇਵ ਸਹੁਰਿਆਂ ਨੂੰ ਜਾਣ ਲਈ ਤਿਆਰ ਹੋ ਰਿਹਾ ਸੀ। ਉਸਨੇ ਕਿਹਾ, ਭਾਬੀ, ਤੂੰ ਮੁੜ ਚੱਲੀ, ਕੀ ਹੋਇਆ? ਕੁਛ ਨਹੀਂ, ਸੁਰਜੀਤ ਸੁੱਤੀ ਪਈ, ਮੈਂ ਫਿਰ ਆ ਜਾਊਂਗੀ। ਦੇਵ ਸਮਝ ਗਿਆ ਕਿ ਸੁਰਜੀਤ ਨੂੰ ਸਿਮਰੋ ਦਾ ਆਉਣਾ ਚੰਗਾ ਨਹੀਂ ਲੱਗਾ, ਪਰ ਦੇਵ ਵੀ ਸੁਰਜੀਤ ਦੇ ਮੂਹਰੇ ਬੇਵੱਸ ਸੀ। ਉਹ ਤਿਆਰ ਹੋ ਕੇ ਆਪਣੇ ਸਹੁਰੇ ਘਰ ਚਲਾ ਗਿਆ। ਆਪਣੀ ਸੱਸ ਨੂੰ ਨਾਲ ਲੈ ਕੇ ਪਰਤ ਆਇਆ। ਸਿੰਨੂ ਨੂੰ ਜਦੋਂ ਸੁਰਜੀਤ ਦੇ ਮੁੰਡੇ ਹੋਣ ਦਾ ਪਤਾ ਲੱਗਾ ਤਾਂ ਦੇਵ ਦੇ ਘਰ ਆਈ। ਆਪਣੀ ਫਿਤਰਤ ਤੋਂ ਮਜਬੂਰ ਸਿੰਨੂ ਜਾਂਦੀ ਜਾਂਦੀ ਸੁਰਜੀਤ ਦੇ ਕੰਨਾਂ ਵਿੱਚ ਫਿਰ ਜ਼ਹਿਰ ਘੋਲ ਗਈ, ਸਿਮਰੋ ਨੂੰ ਮੁੰਡੇ ਦੇ ਨੇੜੇ ਨਾ ਫਟਕਣ ਦੇਵੀਂ, ਉਹਦੇ ਦੋ ਧੀਆਂ ਹੋ ਗਈਆਂ, ਕਿਤੇ ਸਾੜੇ ਦੇ ਮਾਰੇ ਤੇਰੀ ਤੇਰੇ ਕੋਈ ਮੁੰਡੇ ਨੂੰ ਕੁਛ ਕਰ ਨਾ ਦੇਵੇ। ਕੰਨਾਂ ਦੀ ਕੱਚੀ ਸੁਰਜੀਤ ਨੇ ਵੀ ਇਹ ਨਾ ਸੋਚਿਆ ਕਿ ਔਖੇ ਵੇਲੇ ਉਸੇ ਸਿਮਰੋ ਨੇ ਵੇਲਾ ਸਾਰਿਆ ਸੀ, ਜਿਸ ਦਾ ਪਰਛਾਵਾਂ ਵੀ ਉਹ ਆਪਣੇ ਮੁੰਡੇ ਤੇ ਨਹੀਂ ਪੈਣ ਦੇਣਾ ਚਾਹੁੰਦੀ ਸੀ। ਕੁੜੀਆਂ ਜਦੋਂ ਸਕੂਲ ਤੋਂ ਘਰ ਆਈਆਂ ਤਾਂ ਅਮਨ ਜਿੱਦ ਕਰਨ ਲੱਗੀ, ਕਾਕਾ ਦੇਖਣਾ। ਸਿਮਰੋ ਨੂੰ ਸਵੇਰ ਵਾਲੀ ਗੱਲ ਯਾਦ ਸੀ, ਕਿਵੇਂ ਸੁਰਜੀਤ ਨੇ ਉਸ ਨੂੰ ਘਰ ਗਈ ਤੇ ਮੂੰਹ ਫੇਰ ਲਿਆ। ਉਸਨੇ ਕਿਹਾ, ਕਾਕਾ ਸੁੱਤਾ ਪਿਆ, ਬਾਅਦ ਵਿੱਚ ਦੇਖ ਲਵੀਂ। ਦੇਵ ਵਿਹੜੇ ਵਿੱਚ ਬੈਠਾ ਸੀ। ਉਸਨੇ ਸੁਣ ਲਿਆ ਤੇ ਬੋਲਿਆ, ਆਜਾ ਪੁੱਤ, ਮੈਂ ਦਿਖਾਵਾਂ ਕਾਕਾ। ਬਾਬੂ ਅਤੇ ਅਮਨ ਚਾਈ ਚਾਈ ਅੰਦਰ ਗਈਆਂ ਤਾਂ ਸੁਰਜੀਤ ਨੇ ਕੁੜੀਆਂ ਨੂੰ ਮੁੰਡੇ ਦੇ ਨੇੜੇ ਨਾ ਲੱਗਣ ਦਿੱਤਾ।
ਦੂਰੋਂ ਹੀ ਦਿਖਾ ਕੇ ਕਿਹਾ ਕਿ ਉਹ ਬਾਹਰ ਜਾ ਕੇ ਖੇਡਣ। ਦੇਵ ਨੂੰ ਉਸ ਦੀ ਇਹ ਹਰਕਤ ਚੰਗੀ ਨਾ ਲੱਗੀ। ਉਸਨੇ ਕਿਹਾ, ਨਿਆਣੀ ਆ, ਦੇਖ ਲੈਣ ਦੇ, ਕੀ ਫੁੱਲ ਲਾਹ ਲੈਣਗੀਆਂ ਇਹਦੇ। ਸੁਰਜੀਤ ਨੇ ਦੇਵ ਦੀ ਇੱਕ ਨਾ ਸੁਣੀ। ਦੋਵੇਂ ਭੈਣਾਂ ਨਿਰਾਸ਼ ਜਿਹੀਆਂ ਹੋ ਕੇ ਕਮਰੇ ਵਿੱਚੋਂ ਬਾਹਰ ਆ ਗਈਆਂ। ਸਿਮਰੋ ਦੇ ਸੁੱਖ ਨਾਲ ਤੀਜੀ ਵਾਰ ਪੈਰ ਭਾਰੀ ਹੋਏ। ਘਰ-ਬਾਰ ਦੇ ਕੰਮ ਦਾ ਬੋਝ ਵੀ ਇਕੱਲੀ ਦੇ ਸਿਰ ਤੇ ਸੀ। ਹੁਕਮ ਸਿੰਘ ਜਿੰਨੇ ਕੁ ਜੋਗਾ ਸੀ ਕੰਮ ਨੂੰ ਹੱਥ ਪਵਾਉਂਦਾ। ਬਾਬੋ ਦਸ ਸਾਲਾਂ ਦੀ ਸੀ। ਕਦੇ-ਕਦੇ ਉਹ ਆਪਣੇ ਦਾਦੇ ਨਾਲ ਖੇਤਾਂ ਨੂੰ ਚਲੀ ਜਾਂਦੀ। ਦੋਵੇਂ ਦਾਦਾ-ਪੋਤੀ ਪਸ਼ੂਆਂ ਲਈ ਚਾਰਾ ਵੱਢ ਦਿੰਦੇ ਅਤੇ ਸਿਮਰੋ ਜਾ ਕੇ ਚੱਕ ਲਿਆਂਦੀ। ਇੱਕ ਦਿਨ ਗੁਰਦੁਆਰਾ ਸਾਹਿਬ ਵਾਲੇ ਭਾਈ ਜੀ ਗਜਾ ਕਰਨ ਲਈ ਆਏ ਤਾਂ ਹੁਕਮ ਸਿੰਘ ਨੇ ਉਹਨਾਂ ਨੂੰ ਲੰਗਰ ਛਕਣ ਲਈ ਬਿਠਾ ਲਿਆ। ਸਿਮਰੋ ਜੋ ਚੌਂਕਾ ਲਿਪ ਰਹੀ ਸੀ, ਉਸਨੇ ਝਟਪਟ ਹੱਥ ਧੋ ਕੇ ਬੜੀ ਸ਼ਰਧਾ ਨਾਲ ਲੰਗਰ ਬਣਾਇਆ ਤੇ ਭਾਈ ਜੀ ਨੂੰ ਛਕਾਇਆ। ਭਾਈ ਜੀ ਨੇ ਲੰਗਰ ਛਕਿਆ ਤੇ ਸਿਮਰੋ ਨੂੰ ਅਸੀਸ ਦਿੱਤੀ, ਪੁੱਤ, ਰੱਬ ਤੇਰੀ ਝੋਲੀ ਖੁਸ਼ੀਆਂ ਨਾਲ ਭਰੇ, ਰੱਬ ਪੁੱਤਰ ਦੀ ਦਾਤ ਬਖਸ਼ੇ। ਸਿਮਰੋ ਨੇ ਅਦਬ ਨਾਲ ਹੱਥ ਜੋੜ ਕੇ ਸਿਰ ਨਿਵਾਇਆ ਤੇ ਜੂਠੇ ਬਰਤਨ ਚੱਕ ਕੇ ਚਲੀ ਗਈ। ਭਾਈ ਜੀ ਅਰਦਾਸ ਕਰਨ ਉਪਰੰਤ ਚਲੇ ਗਏ। ਸਮਾਂ ਬੀਤਣ ਲੱਗਾ। ਜਿਵੇਂ-ਜਿਵੇਂ ਡਿਲੀਵਰੀ ਦਾ ਸਮਾਂ ਨਜ਼ਦੀਕ ਆ ਰਿਹਾ ਸੀ, ਸਿਮਰੋ ਦੀ ਚਿੰਤਾ ਵੱਧਦੀ ਜਾ ਰਹੀ ਸੀ, ਕਿਉਂਕਿ ਸੁਰਜੀਤ ਜਦੋਂ ਦੀ ਅੱਡ ਹੋਈ ਸੀ, ਕਦੇ ਵੀ ਸਿੱਧੇ ਮੂੰਹ ਗੱਲ ਨਹੀਂ ਸੀ ਕੀਤੀ। ਇੱਕ ਦਿਨ ਚਰਨੀ ਅਚਾਨਕ ਹੀ ਮਿਲਣ ਲਈ ਆ ਗਈ। ਸਿਮਰੋ ਨੂੰ ਵੇਖ ਕੇ ਬਹੁਤ ਖੁਸ਼ ਹੋਈ ਤੇ ਕਹਿਣ ਲੱਗੀ, ਭਰਜਾਈ, ਰੱਬ ਕਰੇ ਹੁਣ ਤੇਰਾ ਵੀ ਮੁੰਡਾ ਹੋ ਜਾਵੇ, ਮੈਂ ਤਾਂ ਲੱਡੂ ਵੰਡਾਂ ਫਿਰ। ਸਿਮਰੋ ਹੱਸ ਪਈ ਤੇ ਕਹਿਣ ਲੱਗੀ, ਚੰਗਾ ਭੈਣ ਜੀ, ਤੇਰਾ ਮੂੰਹ ਬਖਤਾਵਰ ਹੋਵੇ, ਪਰ ਮੈਨੂੰ ਤਾਂ ਇਹ ਚਿੰਤਾ ਵੱਢ-ਵੱਢ ਖਾਈ ਜਾਂਦੀ ਵੀ ਉਹ ਵੇਲਾ ਕੌਣ ਸਾਂਭੂ। ਪਹਿਲਾਂ ਤਾਂ ਤੂੰ ਆ ਗਈ ਸੀ, ਪਰ ਹੁਣ ਤਾਂ ਸੁੱਖ ਨਾਲ ਤੁਸੀਂ ਵੀ ਪਸ਼ੂ ਪਾਲ ਰੱਖਿਆ ਹੋਏ। ਲੈ ਭਰਜਾਈ, ਤੂੰ ਜਮਾਂ ਚਿੰਤਾ ਨਾ ਕਰ, ਮੈਂ ਮੀਤੋ ਨੂੰ ਭੇਜ ਦਊਂ, ਤੇਰਾ ਸਾਰਾ ਕੰਮ ਸਾਂਭ ਲੈਣਾ ਸੁੱਖ ਨਾਲ ਉਹਨੇ। ਤੂੰ ਤਾਂ ਸੁਰਖਰੂ ਹੋ ਕੇ ਜਣੇਪਾ ਕੱਟੀਂ ਆਪਣਾ। ਸਿਮਰੋ ਨੇ ਸੱਚਮੁੱਚ ਸੁੱਖ ਦਾ ਸਾਹ ਲਿਆ। ਮਹੀਨੇ ਕੁ ਬਾਅਦ ਚਰਨੀ ਮੀਤੋ ਨੂੰ ਛੱਡ ਕੇ ਵਾਪਸ ਮੁੜ ਗਈ। ਸੱਚਮੁੱਚ ਮੀਤੋ ਨੇ ਆਉਂਦੇ ਹੀ ਘਰ ਦਾ ਸਾਰਾ ਕੰਮ ਸਾਂਭ ਲਿਆ। ਸਿਮਰੋ ਨਿਸ਼ਚਿੰਤ ਹੋ ਗਈ ਸੀ। ਪੰਦਰਾਂ ਕੁ ਦਿਨਾਂ ਬਾਅਦ ਸਿਮਰੋ ਨੂੰ ਵੀ ਪੀੜਾਂ ਲੱਗੀਆਂ ਤਾਂ ਦਾਈ ਨੂੰ ਬੁਲਾਇਆ ਗਿਆ। ਜਦ ਤੱਕ ਦਾਈ ਨੇ ਕਮਰੇ ਤੋਂ ਬਾਹਰ ਆ ਕੇ ਦੱਸ ਨਾ ਦਿੱਤਾ ਕਿ ਸਿਮਰੋ ਦੇ ਮੁੰਡਾ ਹੋਇਆ, ਤਦ ਤੱਕ ਮੀਤੋ ਰੱਬ ਅੱਗੇ ਅਰਦਾਸਾਂ ਕਰਦੀ ਰਹੀ, ਮਾਮੀ ਨੂੰ ਰੱਬ ਮੁੰਡਾ ਦੇ ਦੇਵੇ। ਮੁੰਡਾ ਹੋਏ ਦੀ ਖ਼ਬਰ ਸੁਣ ਕੇ ਮੀਤੋ ਪੁੱਠੀਆਂ ਛਾਲਾਂ ਮਾਰਦੀ ਨਾਨੇ ਨੂੰ ਦੱਸਣ ਆਈ ਕਿ ਬਾਪੂ ਜੀ, ਮਾਮੀ ਦੇ ਮੁੰਡਾ ਹੋਇਆ। ਹੁਕਮ ਸਿੰਘ ਨੇ ਹੱਥ ਜੋੜ ਕੇ ਉੱਪਰ ਵਾਲੇ ਦਾ ਸ਼ੁਕਰ ਕੀਤਾ ਅਤੇ ਦਾਈ ਨੂੰ ਮੂੰਹ ਮੰਗਿਆ ਇਨਾਮ ਦੇ ਕੇ ਵਿਦਾ ਕੀਤਾ। ਸਿੰਨੋ ਦੀ ਅੱਖਾਂ ਤੇ ਕੰਨ ਤਾਂ ਪਹਿਲਾਂ ਹੀ ਸਿਮਰੋ ਦੇ ਵਿਹੜੇ ਵੱਲ ਲੱਗੇ ਹੋਏ ਸਨ। ਉਸ ਨੂੰ ਲੱਗਦਾ ਸੀ ਕਿ ਇਸ ਵਾਰ ਵੀ ਸਿਮਰੋ ਦੇ ਕੁੜੀ ਹੀ ਹੋਵੇਗੀ। ਉਸਨੇ ਦਾਈ ਨੂੰ ਰੋਕ ਕੇ ਪੁੱਛਿਆ ਤਾਂ ਸਿੰਨੋ ਨੂੰ ਜਿਵੇਂ ਸੱਪ ਸੁੰਘਿਆ ਹੋਵੇ। ਉਸਨੇ ਖਚਰਾ ਜਿਹਾ ਹੱਸ ਕੇ ਕਿਹਾ, ਚੱਲ ਸ਼ੁਕਰ ਹੈ ਰੱਬ ਨੂੰ ਚੇਤਾ ਵੀ ਭੁਲਾ, ਮੈਨੂੰ ਤਾਂ ਡਰ ਸੀ ਕਿ ਕਿਤੇ ਐਤਕੀਂ ਵੀ ਪੱਥਰ ਹੀ ਨਾ ਜੰਮ ਕੇ ਸਿੱਟ ਦੇਵੇ। ਚੱਲ ਭਾਈ ਇਹਨੂੰ ਵਧਾਈਆਂ ਦੇ ਕੇ ਆਵਾਂ, ਕਹਿ ਕੇ ਠਿੱਪ-ਠਿੱਪ ਕਰਦੀ ਉਹ ਸਿਮਰੋ ਦੇ ਘਰ ਪਹੁੰਚ ਗਈ। ਹੁਕਮ ਸਿੰਘ ਵਿਹੜੇ ਵਿੱਚ ਬੈਠਾ ਬਾਂਹ ਦਾ ਰੱਸਾ ਵੱਟ ਰਿਹਾ ਸੀ। ਸਿੰਨੋ ਨੇ ਵਿਹੜੇ ਵੜਦੀ ਨੇ ਕਿਹਾ, ਭਾਈਆ, ਵਧਾਈਆਂ ਤੈਨੂੰ, ਸ਼ੁਕਰ ਹੈ ਕਿਤੇ ਰੱਬ ਨੂੰ ਚੇਤਾ ਭੁੱਲਾ। ਬਹੁਤ ਸੋਹਣਾ ਹੋਇਆ, ਚੱਲ ਕੁੜੀਆਂ ਦਾ ਸਿਰ ਢੱਕ ਹੋ ਗਿਆ। ਹੁਕਮ ਸਿੰਘ ਵਧਾਈਆਂ ਦਾ ਜਵਾਬ ਦਿੱਤਾ ਤੇ ਕਿਹਾ, ਸਿੰਨੋ, ਕੁੜੀਆਂ ਆਪਣੀ ਥਾਂ, ਮੁੰਡਾ ਆਪਣੀ ਥਾਂ। ਕੁੜੀਆਂ ਦਾ ਸਿਰ ਪਹਿਲਾਂ ਵੀ ਰੱਬ ਨੇ ਢੱਕ ਕੇ ਹੀ ਦੁਨੀਆ ਤੇ ਭੇਜਿਆ। ਇਹਨਾਂ ਦੀ ਕਿਸਮਤ ਇਹਨਾਂ ਦੇ ਨਾਲ ਆ, ਐਵੇਂ ਨਾ ਕੁੜੀਆਂ ਨਿੰਦਦੀ ਰਿਹਾ ਕਰ। ਸਿੰਨੋ ਠੰਡੀ ਜਿਹੀ ਹੋ ਕੇ ਸਿਮਰੋ ਨੂੰ ਮਿਲਣ ਅੰਦਰ ਚਲੀ ਗਈ।
ਸਿਮਰੋ ਨੂੰ ਵਧਾਈਆਂ ਦੇ ਕੇ ਉਹ ਖੜ੍ਹੇ ਪੈਰੀਂ ਆਪਣੇ ਘਰ ਪਰਤ ਗਈ। ਜਣੇਪੇ ਦਾ ਸਵਾ ਮਹੀਨਾ ਹੋਣ 'ਤੇ ਚਰਨੀ ਭਤੀਜੇ ਨੂੰ ਵੇਖਣ ਆਈ। ਸਿਮਰੋ ਨੇ ਨਣਦ ਅਤੇ ਮੀਤੋ ਨੂੰ ਰੀਤ ਅਨੁਸਾਰ ਕੱਪੜੇ ਅਤੇ ਮਿੱਠਾ ਦੇ ਕੇ ਖੁਸ਼ੀ-ਖੁਸ਼ੀ ਵਿਦਾ ਕੀਤਾ। ਪਰਮ ਦੇ ਜਨਮ ਤੋਂ ਢਾਈ ਕੁ ਸਾਲਾਂ ਬਾਅਦ ਸਿਮਰੋ ਦੇ ਘਰ ਚੌਥੇ ਬੱਚੇ ਕੁੜੀ ਨੇ ਜਨਮ ਲਿਆ, ਜਿਸ ਦਾ ਨਾਮ ਸ਼ਰਨਜੀਤ ਰੱਖਿਆ ਗਿਆ। ਸਿਮਰੋ ਦੀ ਦਿਨਚਰਿਆ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਵੱਧ ਗਈ। ਹੁਕਮ ਸਿੰਘ ਨੇ ਖੇਤੀਬਾੜੀ ਦੇ ਕੰਮ ਲਈ ਪਿੰਡ ਵਿੱਚ ਸੀਰੀ ਰਲਾ ਲਿਆ, ਕਿਉਂਕਿ ਬੱਚੇ ਛੋਟੇ ਹੋਣ ਕਾਰਨ ਸਿਮਰੋ ਦਾ ਖੇਤਾਂ ਵਿੱਚ ਜਾਣਾ ਬਹੁਤ ਮੁਸ਼ਕਲ ਸੀ। ਹਲਕੀ-ਹਲਕੀ ਠੰਢ ਸੀ ਅਤੇ ਹਵਾ ਚੱਲ ਰਹੀ ਸੀ। ਸਿੰਨੋ ਦਾ ਤੀਜੇ ਨੰਬਰ ਵਾਲਾ ਪੁੱਤ ਅਵਤਾਰ ਅਤੇ ਕਸ਼ਮੀਰ ਸਿੰਘ ਹਵੇਲੀ ਵਿੱਚ ਪੱਠੇ ਕੁਤਰ ਰਹੇ ਸਨ। ਮਸ਼ੀਨ ਨੂੰ ਮੋਟਰ ਲੱਗੀ ਹੋਈ ਸੀ। ਅਵਤਾਰ ਮਸ਼ੀਨ ਵਿੱਚ ਗਲਾਂ ਲਗਾ ਰਿਹਾ ਸੀ। ਅਚਾਨਕ ਉਸਦੇ ਹੱਥ ਵਿੱਚ ਪਾਇਆ ਕੜਾ ਮਸ਼ੀਨ ਦੇ ਪਰਨਾਲੇ ਦੇ ਕਿਸੇ ਕਿੱਲ ਵਿੱਚ ਫਸ ਗਿਆ। ਉਸਦਾ ਹੱਥ ਮਸ਼ੀਨ ਦੇ ਪੱਠਿਆਂ ਦੇ ਨਾਲ ਹੀ ਮਸ਼ੀਨ ਵਿੱਚ ਆ ਗਿਆ। ਕਸ਼ਮੀਰ ਸਿੰਘ ਮਸ਼ੀਨ ਦੇ ਅੱਗੇ ਪੱਠੇ ਪਿੱਛੇ ਕਰ ਰਿਹਾ ਸੀ। ਇੱਕਦਮ ਖੂਨ ਨਾਲ ਲੱਥ-ਪੱਥ ਹੋਏ ਪੱਠੇ ਦੇਖ ਕੇ ਕਸ਼ਮੀਰ ਸਿੰਘ ਦੇ ਕਾਲਜੇ ਦਾ ਰੁੱਖ ਭਰਿਆ ਗਿਆ। ਉਹ ਚੀਕਾਂ ਮਾਰਦਾ ਮੋਟਰ ਵੱਲ ਭੱਜਾ। ਇੰਨੇ ਨੂੰ ਅਵਤਾਰ ਦੀ ਅੱਧੀ ਬਾਂਹ ਕੁਤਰੀ ਗਈ ਸੀ। ਕੂਹਣੀ ਦੀ ਹੱਡੀ ਤੱਕ ਆ ਕੇ ਰੱਬ ਦੀ ਕੁਦਰਤ, ਮਸ਼ੀਨ ਦਾ ਪਟਾ ਆਪਣੇ ਆਪ ਉਤਰ ਗਿਆ। ਕਸ਼ਮੀਰ ਸਿੰਘ ਨੂੰ ਵੀ ਕੁਝ ਨਹੀਂ ਸੁੱਝ ਰਿਹਾ ਸੀ। ਉਸਨੇ ਅਵਤਾਰ ਨੂੰ ਬਾਂਹ ਤੋਂ ਫੜਿਆ ਤੇ ਥੱਲੇ ਨੂੰ ਹੀ ਲਟਾ ਕੇ ਵਿਲਕਦਾ ਘਰ ਨੂੰ ਲੈ ਤੁਰਿਆ। ਬਾਬੂ ਅਤੇ ਅਮਨ ਵਿਹੜੇ ਵਿੱਚ ਪਈ ਇੱਕ ਲੱਕੜ 'ਤੇ ਬੈਠੀਆਂ ਖੇਡ ਰਹੀਆਂ ਸਨ। ਬਾਬੂ ਨੇ ਪਿਓ ਪੁੱਤ ਨੂੰ ਜਾਂਦਿਆਂ ਵੇਖ ਕੇ ਦੌੜ ਕੇ ਮਾਂ ਨੂੰ ਦੱਸਿਆ, "ਬਾਬਾ ਜੀ ਚਾਚੇ ਨੂੰ ਬਾਂਹ ਤੋਂ ਫੜ ਕੇ ਲੈ ਕੇ ਜਾ ਗਏ।" ਚਾਚੇ ਦੀ ਬਾਂਹ ਵਿੱਚੋਂ ਖੂਨ ਨਿਕਲ ਰਿਹਾ ਸੀ। ਸਿਮਰੋ ਭਾਂਡੇ ਮਾਂਜ ਰਹੀ ਸੀ। ਉਸਨੇ ਭਾਂਡੇ ਉੱਥੇ ਹੀ ਸੁੱਟ ਦਿੱਤੇ ਤੇ ਵਾਹੋ-ਦਾਹੀ ਸਿੰਨੋ ਦੇ ਘਰ ਨੂੰ ਦੌੜ ਗਈ। ਸਿੰਨੋ ਘਰ ਨਹੀਂ ਸੀ। ਕਸ਼ਮੀਰ ਸਿੰਘ ਅਵਤਾਰ ਨੂੰ ਲੈ ਕੇ ਨੀਹਾਂ 'ਤੇ ਹੀ ਬੈਠਾ ਸੀ। ਬਾਂਹ ਉਸੇ ਤਰ੍ਹਾਂ ਥੱਲੇ ਲਟਕਾਈ ਹੋਈ ਸੀ। ਕਸ਼ਮੀਰ ਸਿੰਘ ਜ਼ੋਰਾ-ਜ਼ੋਰ ਰੋ ਰਿਹਾ ਸੀ। ਉਸਦਾ ਗੱਭਰੂ ਪੁੱਤ ਆਰੀ ਹੋ ਗਿਆ। ਅਵਤਾਰ ਦੀਆਂ ਅੱਖਾਂ ਅੱਗੇ ਹਨੇਰਾ ਛਾ ਰਿਹਾ ਸੀ। ਸਿਮਰੋ ਨੇ ਜਾਂਦੇ ਸਾਰ ਅਵਤਾਰ ਦੀ ਬਾਂਹ ਫੜ ਕੇ ਉੱਪਰ ਨੂੰ ਚੁੱਕ ਦਿੱਤੀ। ਅਵਤਾਰ ਦੀ ਵਹੁਟੀ ਸੰਤੋਸ਼ ਪਤੀ ਦੀ ਹਾਲਤ ਦੇਖ ਕੇ ਬੇਹੋਸ਼ ਹੋ ਗਈ। ਸੁਰਜੀਤ ਵੀ ਸਿਮਰੋ ਦੇ ਪਿੱਛੇ ਹੀ ਆ ਗਈ। ਉਹ ਸੰਤੋਸ਼ ਨੂੰ ਸੰਭਾਲਣ ਲੱਗ ਪਈ। ਸਭ ਦੀਆਂ ਅੱਖਾਂ ਵਿੱਚ ਹੰਝੂ ਸਨ। ਸਿਮਰੋ ਨੇ ਭਰੇ ਗਲੇ ਨਾਲ ਕਸ਼ਮੀਰ ਸਿੰਘ ਨੂੰ ਗੱਡਾ ਜੋੜਨ ਲਈ ਕਿਹਾ ਤਾਂ ਜੋ ਅਵਤਾਰ ਨੂੰ ਹਸਪਤਾਲ ਲਿਜਾਇਆ ਜਾ ਸਕੇ। ਕਸ਼ਮੀਰ ਸਿੰਘ ਨੇ ਕੰਬਦੇ ਹੱਥਾਂ ਨਾਲ ਗੱਡਾ ਜੋੜਿਆ ਅਤੇ ਅਵਤਾਰ ਨੂੰ ਗੱਡੇ 'ਤੇ ਪਾਇਆ ਗਿਆ। ਸਿਮਰੋ ਨੇ ਆਪਣੇ ਬੱਚਿਆਂ ਦੀ ਪਰਵਾਹ ਕੀਤੇ ਬਿਨਾਂ ਅਵਤਾਰ ਨੂੰ ਕਸ਼ਮੀਰ ਸਿੰਘ ਦੇ ਨਾਲ ਹਸਪਤਾਲ ਲੈ ਕੇ ਜਾਣ ਦਾ ਫੈਸਲਾ ਕੀਤਾ ਅਤੇ ਅਵਤਾਰ ਦੀ ਬਾਂਹ ਨੂੰ ਫੜ ਕੇ ਗੱਡੇ ਉੱਪਰ ਬੈਠ ਗਈ। ਅਵਤਾਰ ਬੇਹੋਸ਼ ਹੋ ਚੁੱਕਾ ਸੀ, ਕਿਉਂਕਿ ਖੂਨ ਕਾਫੀ ਵਗ ਚੁੱਕਿਆ ਸੀ। ਹਸਪਤਾਲ ਪਹੁੰਚ ਕੇ ਅਵਤਾਰ ਨੂੰ ਦਾਖਲ ਕਰਾ ਦਿੱਤਾ ਗਿਆ। ਕਸ਼ਮੀਰ ਸਿੰਘ ਬਹੁਤ ਘਬਰਾਇਆ ਹੋਇਆ ਸੀ। ਸਿਮਰੋ ਹਸਪਤਾਲ ਤੋਂ ਵਾਪਸ ਆਈ। ਉਸਨੇ ਸਭ ਲਈ ਖਾਣਾ ਬਣਾਇਆ ਅਤੇ ਖਵਾਇਆ। ਫਿਰ ਉਸਨੇ ਦੇਵ ਨੂੰ ਕਿਹਾ ਕਿ ਉਹ ਸਾਈਕਲ 'ਤੇ ਉਸ ਨਾਲ ਜਾ ਕੇ ਹਸਪਤਾਲ ਖਾਣਾ ਲੈ ਕੇ ਚੱਲੇ। ਦੋਵੇਂ ਦਿਓਰ ਭਰਜਾਈ ਖਾਣਾ ਲੈ ਕੇ ਗਏ। ਅਵਤਾਰ ਅਜੇ ਵੀ ਬੇਹੋਸ਼ ਸੀ। ਕਸ਼ਮੀਰ ਸਿੰਘ ਸਿਮਰੋ ਨੂੰ ਅਸੀਸਾਂ ਦਿੰਦਾ ਥੱਕ ਨਹੀਂ ਰਿਹਾ ਸੀ। ਉਸਦਾ ਕਹਿਣਾ ਸੀ ਕਿ ਧੀਏ, ਜੇ ਤੂੰ ਨਾ ਹੁੰਦੀ ਤਾਂ ਸ਼ਾਇਦ ਅੱਜ ਮੇਰਾ ਪੁੱਤ, ਕਹਿੰਦੇ ਹੋਏ ਉਹ ਢਾਹਾਂ ਮਾਰਨ ਲੱਗ ਪਿਆ।
ਦੇਵ ਨੇ ਕਲਾਵੇ ਵਿੱਚ ਲੈ ਕੇ ਕਸ਼ਮੀਰ ਸਿੰਘ ਨੂੰ ਮਸਾਂ ਚੁੱਪ ਕਰਵਾਇਆ। ਸਿਮਰੋ ਨੇ ਕਿਹਾ, ਚਾਚਾ ਜੀ, ਮੈਂ ਕੁਛ ਨਹੀਂ ਕੀਤਾ, ਰੱਬ ਸਭ ਕੁਝ ਕਰਨ ਵਾਲਾ। ਧੀਏ, ਤੇਰਾ ਵਡੱਪਣ ਆ, ਤੇਰਾ ਦੇਣਾ ਕਿੱਥੇ ਦੇਵਾਂਗਾ? ਤੇਰੇ ਵਰਗੀਆਂ ਨੂੰਹਾਂ ਧੀਆਂ ਘਰ ਘਰ ਹੋਣ। ਕਸ਼ਮੀਰ ਸਿੰਘ ਨੇ ਅਸੀਸਾਂ ਦੀ ਝੜੀ ਲਾ ਦਿੱਤੀ। ਸਿਮਰੋ ਦੇਵ ਦੇ ਨਾਲ ਹਸਪਤਾਲ ਤੋਂ ਘਰ ਪਰਤ ਆਈ। ਸੰਤੋਸ਼ ਦੀ ਹਾਲਤ ਵੀ ਰੋ ਰੋ ਕੇ ਖਰਾਬ ਹੋ ਗਈ ਸੀ। ਸਿਮਰੋ ਨੇ ਹਸਪਤਾਲ ਤੋਂ ਆ ਕੇ ਉਸ ਨੂੰ ਕਲਾਵੇ ਵਿੱਚ ਲੈ ਕੇ ਹੌਸਲਾ ਦਿੱਤਾ ਅਤੇ ਕਿਹਾ, ਸ਼ੁਕਰ ਕਰ ਰੱਬ ਦਾ, ਫਿਰ ਵੀ ਬਚਾਅ ਹੋ ਗਿਆ। ਹੁਣ ਠੀਕ ਆ ਅਵਤਾਰ। ਕੱਲ੍ਹ ਨੂੰ ਤੂੰ ਵੀ ਮੇਰੇ ਨਾਲ ਜਾਈਂ ਅਵਤਾਰ ਨੂੰ ਦੇਖਣ। ਉਸ ਨੂੰ ਵੀ ਥੋੜ੍ਹਾ ਜਿਹਾ ਹੌਸਲਾ ਹੋ ਗਿਆ।